ਤੇ ਅੱਜ ਅਸੀਂ ਜਿੱਥੇ ਪਹੁੰਚੇ ਆ, ਉੱਥੇ ਜਿਹੜੀਆਂ ਟਾਈਲਾਂ ਹਨ, ਜਿਹੜੀਆਂ ਟਾਈਲਾਂ ਇੱਥੋਂ ਮਿਲਦੀਆਂ ਹਨ, ਤੁਹਾਡੇ ਸੁਪਨੇ ਦੇ ਘਰ ਨੂੰ ਚਮਕਾ ਦੇਣਗੀਆਂ, ਤੁਹਾਡੇ ਘਰ ਦੀ ਗੱਲਬਾਤ ਬਣ ਜਾਏਗੀ। ਔਰ ਜਿਹੜੇ ਰੇਟ ਆ, ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਕਹਿੰਦੇ ਰੇਟ ਇੰਨੇ ਕੁ ਜੈਨੂਅਨ ਆ ਕਿ ਗੁਜਰਾਤ ਤੋਂ ਵੀ ਅਜਿਹੇ ਰੇਟ ਤੁਹਾਨੂੰ ਨਹੀਂ ਮਿਲਣਗੇ। ਦੱਸਦੇ ਇਸ ਸਮੇਂ ਅਸੀਂ rahon ਵਿਖੇ ਮੌਜੂਦ ਹਾਂ। nawanshahr ਤੋਂ ਜਦ ਤੁਸੀਂ ਆਉਂਦੇ ਹੋ, ਜਿੱਥੇ welcome to historic city Rahon ਲਿਖਿਆ ਹੈ, ਉਹਦੇ ਬਿਲਕੁਲ ਖੱਬੇ ਹੱਥ ਇਹ ਦੁਕਾਨ ਹੈ।
ਦੇ ਵਿੱਚ ਭਾਜੀ ਆਹ ਹੁੰਦੀ ਭਾਜੀ ਕਿਚਨ ਦੀ ਟਾਈਲ ਆਪਣੀ।
ਇਹ 1000 ਤੋਂ ਥੱਲੇ ਥੱਲੇ ਕਿਚਨ ਤਿਆਰ ਹੋ ਜਾਂਦੀ ਆ।
ਬਿਲਕੁਲ ਭਾਜੀ, ਬਿਲਕੁਲ
ਅੱਛਾ, ਆ ਨਾਲ ਇਦਾਂ ਤਸਵੀਰਾਂ ਵੀ।
ਬਿਲਕੁਲ ਭਾਜੀ, ਹਾਂਜੀ।
1000 ਤੋਂ ਥੱਲੇ ਥੱਲੇ।
ਇਹਦਾ, ਹਾਂਜੀ, ਇਹਦਾ ਕੋਈ ਐਕਸਟਰਾ ਉਹ ਨਹੀਂ ਹੈਗਾ।
ਸਾਈਜ਼ ਕੀ ਹੋਊਗਾ?
ਇਹ ਭਾਈ 12 ਬਾਈ 18 ਦੀ ਟਾਈਲ ਹੈ ਜੀ, 6 ਪੀਸ ਉਹਦੇ ਵਿੱਚ, 9 ਫੁੱਟ ਮਾਲ ਹੈ। ਮਾਰਕੀਟ 'ਚ 5 ਪੀਸ ਵੀ ਆਉਂਦੇ ਆ, ਪਰ ਆਪਣੇ ਕੋਲ 6 ਪੀਸ ਹੈ, 9 ਫੁੱਟ ਤਿਆਰ ਭਾਜੀ।
ਨਹੀਂ, ਕਿਚਨ ਦਾ ਕੀ ਸਾਈਜ਼ ਹੋਊਗਾ ਜਿਹੜੀ 1000 ਤੋਂ ਥੱਲੇ ਥੱਲੇ ਤਿਆਰ ਹੋ ਜਾਵੇ?
ਭਾਜੀ 8 ਬਾਈ 7 ਦੀ ਕਿਚਨ ਜੀ।
ਅਮੂਮਨ ਕਿੰਨੀ ਹੁੰਦੀ ਹੈ, ਨਾਰਮਲ ਕਿੰਨੇ ਕਿੰਨੀ ਹੁੰਦੀਆਂ?
ਇੰਨੇ ਕੀ ਹੁੰਦੀ ਭਾਜੀ, 8 ਬਾਈ 7 ਹੋ ਗਈ, 7 ਬਾਈ 6 ਹੋ ਗਈ
ਮਤਲਬ ਆਪਾਂ ਅਮਿਤਾਭ ਬੱਚਨ ਜਿੱਦਾਂ ਕਹਿੰਦਾ ਲੋਕ ਲਾ ਦੇ ਕਿ 1000 ਤੋਂ ਥੱਲੇ ਥੱਲੇ ਕਿਚਨ ਬਣ ਜੂ ਆਮ ਘਰਾਂ ਦੀ।
ਜੀ। ਬਿਲਕੁਲ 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 ਬਿਲਕੁਲ, 1000 ਵੀ ਜ਼ਿਆਦਾ ਤੋਂ ਥੱਲੇ ਕਰ ਦਾਂਗੇ ਭਾਜੀ। 7 ਬਾਈ 5 ਦਾ 7 ਫੁੱਟ ਉੱਚਾ ਲਾਈਦਾ ਆਪਾਂ ਬਈ, 3000 ਚ ਤਿਆਰ ਕਰ ਦਾਂਗੇ ਭਾਜੀ।
ਪੱਕੀ ਗੱਲ ਹੈ?
ਬਿਲਕੁਲ ਭਾਜੀ।
3100 ਤਾਂ ਨਹੀਂ ਮੰਗੂਗੇ?
ਨਾ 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 ਨਾ, ਮਾਰਕੀਟ 'ਚ 5000 ਪਲੱਸ ਹੀ ਆ ਭਾਜੀ, ਆਪਣਾ ਹੀ ਆਪਣੀ ਦੁਕਾਨ ਤੋਂ 3000 ਚ ਤਿਆਰ ਪਾ ਦੂੰਗਾ।
ਫੇਰ ਨਾ ਕਹੀਓ ਕਿ ਸ਼ਗਨ, ਫੇਰ ਤਾਂ ਇਹ ਤਾਂ ਨਹੀਂ ਕਹੋਗੇ ਕਿ 3100 ਕਰਕੇ ਸ਼ਗਨ ਨਹੀਂ ਕਰ ਦੋ, ਘਾਟਾ ਪੈ ਗਿਆ ਜੀ, ਇੱਦਾਂ ਦੀਆਂ ਗੱਲਾਂ ਨਹੀਂ ਕਰ।
ਨਹੀਂ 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 ਨਹੀਂ, 3000 ਚ ਤਿਆਰ ਭਾਜੀ।
ਫਿਰ ਤੇਰੇ ਪੰਜਾਬ 'ਚ ਸਭ ਤੋਂ ਸਸਤੀ ਦੁਕਾਨ ਹੋ ਗਈ ਉਹ।
ਬਿਲਕੁਲ ਭਾਜੀ, ਬਿਲਕੁਲ ਜੀ। ਹੁਣ ਜਿਨ੍ਹਾਂ ਨੂੰ ਪਤਾ ਲੱਗਦਾ ਅਗਲੇ ਆਉਂਦੇ ਆ ਭਾਜੀ ਲੈਣ। ਸਿਨਰੀ ਪਵਾਉਣੀ ਹੈ ਵਿੱਚ, ਫਿਰ 1000 ਰੁਪਏ ਚ ਤਿਆਰ ਹੋ ਗਈ ਤਾਂ ਸਿਨਰੀ ਉੱਪਰ ਲੱਗੀਆਂ।
ਅੱਛਾ, ਉਹ ਸਿਨਰੀ,
ਹਾਂ, ਇਹ ਮਾਰਕੀਟ 'ਚ 1200-1300 ਦਾ ਪੀਸ ਵਿਕਦਾ, ਆਪਣੇ ਕੋਲ 500 ਰੁਪਏ ਦਾ ਪੀਸ ਹੈ ਭਾਜੀ।
ਆਹਾ ਸਿਨਰੀ ਵਾਲਾ 500 ਚ ਟੈਲ ਵਾਲਾ।
ਹਾਂਜੀ ਹਾਂਜੀ, 2 ਬਾਈ 4 ਦਾ ਵਾ, ਬਿਲਕੁਲ ਭਾਜੀ। ਹਾਂਜੀ ਹਾਂਜੀ,
ਆਮ ਸਿਨਰੀ 1000 1000 ਦੀ ਮਿਲੀ ਜਾਂਦੀ ਆ।
ਬਿਲਕੁਲ ਭਾਜੀ। 1200 ਰੁਪਏ ਸੇਲ ਹੈ, ਕੋਈ 1500 ਵੀ ਲੈਂਦਾ, ਲਗਾਤਾਰ ਲਾਉਂਦੇ ਆ, ਆਪਣੇ ਕੋਲ 500 ਰੁਪਏ ਦਾ ਇੱਕ ਪੀਸ।
ਇਹ ਹੋਊਗੀ ਟੁੱਟ ਭੱਜ,
ਹਾਂਜੀ ਹਾਂਜੀ, 6 ਪੀਸ ਟੁੱਟ ਬਸ ਸਾਡੀ ਭਾਜੀ।
ਟੁੱਟ ਪਈ ਤੁਹਾਡੀ ਜਾ ਕੇ ਵੀ ਘਰ ਵੀ ਟੁੱਟੀ ਨਿਕਲੀ।
ਹਾਂ, ਉਹ ਸਾਡੀ ਭਾਜੀ। ਹਾਂ, ਉਹ ਸਾਡੀ ਹੈ ਭਾਜੀ, ਕਿਉਂਕਿ ਗਾਹਕ ਜਾਣ ਕੇ ਨਹੀਂ ਤੋੜਦਾ ਹੈਗਾ, ਉਹ ਪੇਟੀ ਖੋਲਣੀ ਫੇਰ ਇਹ ਪਤਾ ਲੱਗਣਾ ਭਾਜੀ।
ਅੱਛਾ, ਗਾਹਕ ਨੇ ਕਿਉਂ ਤੋੜਨੀ? ਹਾਂ, ਗਾਹਕ ਨੇ ਤਾਂ ਬੜੀ ਰੀਝਾਂ ਨਾਲ ਘਰ ਬਣਾਉਣਾ ਹੁੰਦਾ।
ਹਾਂ, ਕਿਉਂਕਿ ਅਸੀਂ ਕੰਪਨੀ ਨਾਲ ਕੋਰੀ ਗੱਲ ਕਰੀਦੀ ਹੈ ਵੀ ਮਾਲ ਆਪਾਂ ਇਕੱਠਾ ਚੱਕਦੇ ਹਾਂ, ਟੁੱਟ ਭਾਈ ਤੁਹਾਡੇ।
ਯਾਰ ਆਹ ਸਿਰਾ ਗੱਲ ਕੀਤੀ, ਟੁੱਟ ਭੱਜ ਗਾਹਕ ਦੀ ਨਹੀਂ, ਉਹ ਤੁਹਾਡੀ ਸਿਰਾ ਗੱਲ ਹੈ।
ਹਾਂ, ਨਹੀਂ, ਉਹ ਸਾਡੀ ਭਾਜੀ
ਆਹ ਤਾਂ ਵਧੀਆ ਗੱਲ।
ਅੱਧੀ ਨਹੀਂ ਹੈਗੀ ਜੀ, ਇਹ ਪੂਰੀ ਹੈਵੀ ਟਾਇਲ ਹੈ ਤੇ ਵਾਟਰਪ੍ਰੂਫ ਦੀ ਸਟੈਂਪ ਵੀ ਲੱਗੀ, ਵਾਟਰਪ੍ਰੂਫ ਟਾਇਲ ਹੈ ਔਰ ਕੰਪਨੀ ਦੀ ਸਟੈਂਪ ਵੀ ਹੈ, ਟੋਨ ਕੰਪਨੀ ਦਾ ਮਾਲ ਹੈ ਜੀ, ਕੋਈ ਦੇਸੀ ਮਾਲ ਨਹੀਂ ਹੈਗਾ ਜੀ।
ਨਹੀਂ, ਦੇਖੋ ਅਸੀਂ ਕੰਪਨੀ ਦੀ ਗੱਲ ਨਹੀਂ, ਇਸ ਦਾ ਤੁਹਾਡੀ ਕ੍ਰਿਸ਼ਨਾ ਦੀ ਗੱਲ ਕਰਨੀ।
ਹਾਂਜੀ ਹਾਂਜੀ, ਬਿਲਕੁਲ ਗਰੰਟੀ ਹੈ।
ਕ੍ਰਿਸ਼ਨਾ ਗਰੰਟੀ ਦਿੰਦਾ, ਕ੍ਰਿਸ਼ਨਾ ਗਰੰਟੀ ਦਿੰਦਾ।
ਇਹ ਕਰੀਮ ਦੇ ਵਿੱਚ ਆ ਭਾਜੀ, ਨਾ ਇਹ ਵੀ ਨਾ ਕਲਰ ਗੂੜਾ ਨਾ ਫਿੱਕਾ ਜੀ, ਮੀਡੀਅਮ ਕਲਰ, ਨਾ ਆਪਣਾ ਬਹੁਤਾ ਅੱਖਾਂ ਨੂੰ ਵੀ ਨਹੀਂ ਪੈਣਾ ਭਾਜੀ।
ਆ ਵੀ ਬੜੀ ਸ਼ਾਨਦਾਰ।
ਜੇ ਆਪਾਂ ਜ਼ਿਆਦਾ ਡਾਰਕ ਲਵਾਂ ਅੱਖਾਂ ਨੂੰ ਪੈਂਦਾ, ਇਹ ਲਾਈਟ ਕਲਰ ਆ ਭਾਜੀ।
ਹਾਂ, ਕਿਉਂਕਿ ਬਾਥਰੂਮ 'ਚ ਤਾਂ ਬੰਦੇ ਨੇ ਸਵੇਰੇ ਉੱਠ ਕੇ ਹੀ ਜਾਣਾ ਹੁੰਦਾ ਇੱਕਦਮ ਹੀ, ਜੇ ਰੰਗ ਜ਼ਿਆਦਾ ਬਰਾਈਟ ਹੋਵੇ ਉਹ ਵੀ ਅੱਖਾਂ ਨੂੰ ਚੁੱਭਦਾ।
ਬਿਲਕੁਲ ਬਿਲਕੁਲ ਭਾਜੀ। ਜੀ ਜੀ ਜੀ, ਬਿਲਕੁਲ ਭਾਜੀ, ਲਾਈਟ ਕਲਰ।
ਇਹਦਾ ਪ੍ਰਾਈਸ ਤਾਂ ਨਹੀਂ ਵੱਧ ਜਾਂਦਾ?
ਨਹੀਂ ਨਹੀਂ ਭਾਜੀ।
ਕੀ ਪ੍ਰਾਈਸ ਦੱਸਿਆ ਕਿੰਨਾ? ਇੱਕ ਵਾਰੀ ਦੁਬਾਰਾ ਦੱਸ ਦਿਓ ਉੱਧਰ ਦੇਖ ਕੇ।
ਭਾਜੀ ਦੇਖੋ, ਮਾਰਕੀਟ 'ਚ ਤਾਂ 200 ਦੀ ਵੀ ਦੇਈ ਜਾਂਦੇ, 180 ਦੀ ਵੀ ਦਿੰਦੇ ਪਏ ਆ। ਆਪਣੇ, ਹਾਂ, 9 ਫੁੱਟ ਮਾਲ 6 ਪੀਸ ਹੋ ਗਏ ਭਾਜੀ।
9 ਫੁੱਟ।
ਜਿਹੜੀ ਆਪਣੇ ਕੋਲ 155 ਰੁਪਏ ਦੀ ਪੇਟੀ ਹੈ।
ਵੱਡੇ ਮਾਲ ਵਾਲੇ ਕਰਦੇ ਇੱਕ ਜੀ ਸਸਤੀ ਦੇਤੀ, ਇਹ 'ਚ ਰਗੜਾ ਬੰਨੂਗੇ।
ਨਹੀਂ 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 ਭਾਜੀ, ਆਪਣੇ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆ ਜਾਵੇ, ਰੇਟ ਇੱਕੋ ਹੀ ਰਹੂਗਾ ਭਾਜੀ।
ਇਹਦਾ ਕੀ ਪ੍ਰਾਈਸ ਹੈ, ਕੀ ਰੇਟ ਕੀ ਹੈ?
ਭਾਜੀ ਇਹ 475 ਰੁਪਏ ਦੀ ਪੇਟੀ ਹੈ, 2 ਪੀਸ ਵਿੱਚ ਹੁੰਦੇ, 16 ਫੁੱਟ ਮਾਲ ਹੈ, ਪ੍ਰੀਮੀਅਮ ਦਾ ਮਾਲ ਹੈ ਭਾਜੀ। ਬਹੁਤ ਚੱਲਦਾ ਪਿਆ ਆਪਣੇ ਕੋਲ ਭਾਜੀ, ਆਹ ਦੇਖੋ ਜੀ।
ਆਹ ਦੇਖੋ, ਪੂਰੀ ਹੈਵੀ ਟਾਇਲ ਹੈ, ਟੁੱਟੂਗੀ ਨਹੀਂ ਭਾਜੀ।
ਫਿਰ ਧਮਾਕਾ ਐ ਹੋਇਆ, ਮੈਂ ਕਿਹਾ ਟੁੱਟ ਗਈ, ਟੁੱਟੀ ਨਹੀਂ।
ਨਹੀਂ ਨਹੀਂ ਭਾਜੀ, ਪੂਰੀ ਹੈਵੀ ਟਾਇਲ ਹੈ ਭਾਜੀ।
ਆਹ ਡਿਜ਼ਾਈਨ ਹੈ ਨਾ।
ਇਹ ਡਿਜ਼ਾਈਨ ਹੈ ਭਾਜੀ। ਹਾਂਜੀ, ਨਹੀਂ ਨਹੀਂ ਭਾਜੀ, ਪੂਰੀ ਹੈਵੀ ਟਾਇਲ ਹੈ ਜੀ।
ਅੱਛਾ, ਮੈਂ ਕਿਹਾ ਟੁੱਟ ਗਈ। ਕੀ ਬਾਤ ਹੈ। ਆ ਵੀ ਕਰਕੇ ਦਿਖਾਓ।
ਡਿਜ਼ਾਈਨ ਵੀ ਐਨ ਪੱਥਰ ਵਾਂਗ ਆਉਂਦੇ ਭਾਜੀ, ਇਹਦੇ ਵਿੱਚ ਪੂਰਾ ਪੱਥਰ ਲੱਗੂ ਲੱਗਾ, ਟਾਇਲ ਨਹੀਂ ਟੁੱਟੂਗੀ ਭਾਜੀ।
ਹਾਂ, ਧਮਾਕਾ ਤਾਂ ਇੱਕ ਵਾਰੀ ਐ ਹੁੰਦਾ ਕਿ ਖਿੱਲਰ ਗਈ।
ਪਾਰਕਿੰਗ ਟਾਇਲ ਹੈ ਜੀ 16 ਬਾਏ 16 ਦੀ। ਇਹਦੇ ਵਿੱਚ 5 ਪੀਸ ਹੁੰਦੇ, 9 ਫੁੱਟ ਮਾਲ ਹੈ ਜੀ। 12 mm ਦੀ ਟਾਇਲ ਹੈ ਭਾਜੀ, 16 ਬਾਏ 16 ਸਾਈਜ਼ ਹੈ। ਇਹ 240 ਰੁਪਏ ਦੀ ਪੇਟੀ ਪੈਣੀ ਹੈ ਭਾਜੀ। ਡਿਜ਼ਾਈਨ ਜਿਹੜਾ ਮਰਜ਼ੀ ਲੈ ਲਿਓ, 240 ਰੁਪਏ ਦੀ ਪੇਟੀ ਪੈਣੀ ਹੈ। ਪੂਰੀ ਸੋਲਿਡ ਹੈ ਭਾਜੀ, ਤੁਹਾਨੂੰ ਸੋਲਿਡ ਦਿਖਾਈ ਦਿੰਦਾ, ਦੇਖੋ ਪੂਰੀ ਹੈਵੀ ਹੈ, ਕੁਛ ਨਹੀਂ ਹੋਣਾ ਜੀ।
ਹੂੰ ਹੂੰ
ਆਹ ਦੇਖੋ ਜੀ, ਪੂਰੀ ਹੈਵੀ ਟਾਇਲ ਹੈ, ਕੋਈ ਇਹ 'ਚ ਦਿੱਕਤ ਨਹੀਂ ਹੈਗੀ ਭਾਜੀ, ਪੂਰੀ ਹੈਵੀ ਟਾਇਲ ਹੈ ਭਾਜੀ।
ਉਹ ਤੁਹਾਡੀ ਨੂੰ ਨਹੀਂ ਯਾਰ, ਤੂੰ ਹਲਕਾ, ਮੈਂ ਚੜਦਾ।
ਨਹੀਂ ਨਹੀਂ, ਪੂਰੀ ਹੈਵੀ ਚੱਲ ਜਾਓ ਭਾਜੀ, ਪੂਰੀ ਹੈਵੀ ਟਾਇਲ ਹੈ, ਟਾਇਲ ਨਹੀਂ ਟੁੱਟੂ ਭਾਜੀ।
ਹੈ ਗੱਲਬਾਤ, ਹੈ ਗੱਲ। ਹੋਰ ਬੰਦਾ ਮੋਟਾ ਬੁਲਾ ਲਈਏ?
ਬੁਲਾ ਲਓ ਭਾਜੀ, ਟਾਇਲ ਨਹੀਂ ਟੁੱਟੂਗੀ ਭਾਜੀ
ਆਈ ਜਰਾ ਯਾਰ, ਆਈ। ਅੱਛਾ ਦੇਖ ਬ੍ਰਦਰ, ਤੂੰ ਤਾਂ ਪਤਲਾ, ਮੈਂ ਮੀਡੀਅਮ ਰੇਂਜ ਵਾਲਾ, ਤਾਂ ਵੀ ਟੁੱਟੀ ਆ, ਬੰਦਾ ਮੋਟਾ ਯਾਰ ਉਹ ਡਰਦਾ, ਕਹਿੰਦਾ ਟੁੱਟ ਗਈ ਤਾਂ ਮੇਰੇ ਗੱਲ ਨਹੀਂ ਪਾਉਣੀ।
ਜੀ। ਨਹੀਂ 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 ਭਾਜੀ, ਨਹੀਂ,
ਸੈਂਟਰ 'ਚ ਖੜੀ ਯਾਰ, ਜੇ ਟੁੱਟ ਗਈ
ਉਹ ਸਾਡੀ ਹੈ ਭਾਜੀ।
ਬੇਸ਼ੱਕ ਕਾਮਯਾਬ ਹੋ ਗਿਆ ਬਈ, ਕਾਮਯਾਬ ਹੋ ਗਿਆ। ਕਿ ਸੋਹਣੀਆਂ ਸੋਹਣੀਆਂ ਟਾਈਲਾਂ ਨਾਲ ਤੁਹਾਡੇ ਘਰ ਦੀ ਸੋਹਣੀ ਹੋਵੇਗੀ ਸ਼ੁਰੂਆਤ ਦੋਸਤੋ, ਤੁਹਾਡੀ ਕੋਠੀ ਦੀ ਬਣ ਜਾਵੇਗੀ ਗੱਲਬਾਤ ਦੋਸਤੋ। ਦੂਰੋਂ ਦੂਰੋਂ ਲੋਕ ਆਉਣਗੇ ਮਾਰਨ ਝਾਤ ਦੋਸਤੋ। ਤੇ ਜਿੱਥੋਂ ਤੁਹਾਨੂੰ ਸਭ ਤੋਂ ਘੱਟ ਰੇਟਾਂ ਤੇ ਪ੍ਰੀਮੀਅਮ ਕੁਆਲਿਟੀ ਦੀਆਂ ਟਾਈਲਾਂ ਮਿਲਣੀਆਂ ਹਨ, ਅੱਜ ਉਸ ਦੁਕਾਨ ਦੇ ਮਾਲਕ ਨਾਲ ਤੁਹਾਡੀ ਕਰਾਵਾਂਗੇ ਮੁਲਾਕਾਤ ਦੋਸਤੋ। ਉਸ ਦੁਕਾਨ ਦੇ ਮਾਲਕ ਨਾਲ ਤੁਹਾਡੀ ਕਰਾਵਾਂਗੇ ਮੁਲਾਕਾਤ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਸੋਹਣੇ ਘਰ ਦੀ ਸ਼ੁਰੂਆਤ ਦੀ ਗੱਲ ਕੀਤੀ ਹੈ। ਹਰ ਇੱਕ ਬੰਦੇ ਦਾ ਸੁਪਨਾ ਹੁੰਦਾ ਕਿ ਉਸਦੇ ਸੁਪਨਿਆਂ ਦਾ ਘਰ ਜਿਹੜਾ ਆ ਉਹ ਮਹਿਲ ਵਰਗਾ ਬਣੇ। ਤੇ ਅੱਜ ਅਸੀਂ ਜਿੱਥੇ ਪਹੁੰਚੇ ਆ ਉੱਥੇ ਜਿਹੜੀਆਂ ਟਾਈਲਾਂ ਹਨ, ਜਿਹੜੀਆਂ ਟਾਈਲਾਂ ਇੱਥੋਂ ਮਿਲਦੀਆਂ ਹਨ, ਤੁਹਾਡੇ ਸੁਪਨੇ ਦੇ ਘਰ ਨੂੰ ਚਮਕਾ ਦੇਣਗੀਆਂ, ਤੁਹਾਡੇ ਘਰ ਦੀ ਗੱਲਬਾਤ ਬਣ ਜਾਏਗੀ। ਔਰ ਜਿਹੜੇ ਰੇਟ ਆ, ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਕਹਿੰਦੇ ਰੇਟ ਇੰਨੇ ਕੁ ਜੈਨੂਅਨ ਆ ਕਿ ਗੁਜਰਾਤ ਤੋਂ ਵੀ ਅਜਿਹੇ ਰੇਟ ਤੁਹਾਨੂੰ ਨਹੀਂ ਮਿਲਣਗੇ। ਦੱਸਦੇ ਇਸ ਸਮੇਂ ਅਸੀਂ rahon ਵਿਖੇ ਮੌਜੂਦ ਹਾਂ। nawanshahr ਤੋਂ ਜਦ ਤੁਸੀਂ ਆਉਂਦੇ ਹੋ, ਜਿੱਥੇ welcome to historic city Rahon ਲਿਖਿਆ ਹੈ, ਉਹਦੇ ਬਿਲਕੁਲ ਖੱਬੇ ਹੱਥ ਇਹ ਦੁਕਾਨ ਹੈ। ਜੇ ਤੁਸੀਂ rahon ਤੋਂ ਆਉਂਦੇ ਹੋ ਤਾਂ ਸੱਜੇ ਹੱਥ ਇਹ ਤੁਹਾਨੂੰ ਦੁਕਾਨ ਮਿਲੇਗੀ। ਟਾਈਲਾਂ ਦੀ ਅਜਿਹੀ ਗੱਲਬਾਤ ਹੈ, ਇਹਨਾਂ ਦੇ ਕਹਿਣ ਦੇ ਮੁਤਾਬਕ ਰੇਂਜ ਬਹੁਤ ਸਾਰੀ ਹੈ, ਵੱਖੋ ਵੱਖ ਰੰਗ ਦੀਆਂ ਟਾਈਲਾਂ ਇੱਥੋਂ ਮਿਲਦੀਆਂ, ਜਿਵੇਂ ਮੇਲਾ ਲੱਗਿਆ ਹੋਵੇ। ਔਰ ਤੁਹਾਡੇ ਕਹਿੰਦੇ ਰਿਸ਼ਤੇਦਾਰ ਵੀ ਆ ਕੇ ਪੁੱਛਣਗੇ ਕਿ ਭਾਈ ਟਾਈਲਾਂ ਲਈਆਂ ਕਿੱਥੋਂ ਆ, ਘਰ ਦੀ ਸਜਾਵਟ ਇੰਨੀ ਵਧੀਆ। ਕਿਉਂਕਿ ਤੁਸੀਂ ਨਵਾਂ ਘਰ ਪਾਉਣਾ ਜਾਂ ਪੁਰਾਣੇ ਦੀ ਸਜਾਵਟ ਕਰਨੀ ਹੈ, ਘਰ ਨੂੰ ਕੋਠੀ ਦੀ ਸ਼ੇਪ ਦੇਣੀ ਹੈ, ਘਰ ਨੂੰ ਮਹਿਲ ਦੀ ਸ਼ੇਪ ਦੇਣੀ ਹੈ, ਤਾਂ ਅੱਜ ਕੱਲ੍ਹ ਅਹਿਮ ਹੋ ਗਿਆ ਕਿ ਤੁਹਾਡੇ ਘਰ ਦੇ ਅੰਦਰ ਟਾਈਲਾਂ ਜਿਹੜੀਆਂ ਉਹ ਖੂਬਸੂਰਤ ਹੋਣ। ਪਰ ਲੋਕ ਕਹਿੰਦੇ ਆ ਕਿ ਘਰ ਨੂੰ ਖੂਬਸੂਰਤ ਬਣਾਉਣਾ ਸੌਖਾ ਨਹੀਂ ਆ। ਲੋਕ ਕਹਿੰਦੇ ਨੇ ਕਿ ਘਰ ਨੂੰ ਖੂਬਸੂਰਤ ਬਣਾਉਣਾ ਸੌਖਾ ਨਹੀਂ ਆ, ਪਰ ਇਹ ਕ੍ਰਿਸ਼ਨਾ Tiles ਵਾਲੇ ਕਹਿੰਦੇ ਆ ਕਿ ਅਸੀਂ ਤੁਹਾਡੇ ਘਰ ਨੂੰ ਸੌਖਾ ਬਣਾ ਦਾਂਗੇ, ਮਤਲਬ ਬਜਟ ਪੱਖੋਂ। ਇਹ ਕਹਿੰਦੇ ਆ ਕਿ 1000 ਤੋਂ ਥੱਲੇ ਥੱਲੇ ਤੁਹਾਡੀ ਕਿਚਨ ਤਿਆਰ ਕਰਾ ਦਾਂਗੇ, 3000 'ਚ ਤੁਹਾਡਾ ਬਾਥਰੂਮ ਤਿਆਰ ਕਰਾ ਦਾਂਗੇ, ਕਾਰ ਪਾਰਕਿੰਗ ਲਈ ਤੁਹਾਨੂੰ ਟਾਇਲ ਚਾਹੀਦੀ ਆ ਉਹ ਵੀ ਇੰਨੀ ਪ੍ਰੀਮੀਅਮ ਕੁਆਲਿਟੀ ਦੇਵਾਂਗੇ, ਭਾਵੇਂ ਉੱਥੇ ਟਰੱਕ ਖੜੇ ਕਰ ਲਿਓ, ਤੁਹਾਡੀ ਟਾਇਲ ਨਹੀਂ ਟੁੱਟੂਗੀ। ਇਹ ਸਾਰਾ ਕੁਝ ਕਿਵੇਂ ਕਰਦੇ ਆ, ਸੁਪਨਿਆਂ ਦੇ ਘਰ ਨੂੰ ਚਮਕਾਉਂਦੇ ਕਿਵੇਂ ਆ? ਰਿਸ਼ਤੇਦਾਰ ਆ ਕੇ ਕਹਿਣਗੇ ਕਿ ਘਰ ਇੰਨਾ ਸੋਹਣਾ ਬਣਿਆ, ਟਾਇਲ ਲਈ ਕਿੱਥੋਂ ਆ, ਤੇ ਟਾਇਲ ਦਾ ਜਿਹੜਾ ਰੇਟ ਹੈ ਉਹ ਵੀ ਤੁਹਾਡੇ ਬਜਟ 'ਚ ਆ ਜਾਵੇ। ਇਹ ਕਿਵੇਂ ਸਾਰਾ ਕੁਝ ਕਰਦੇ ਆ, ਅੰਦਰ ਚੱਲ ਕੇ ਪੁੱਛਦੇ ਹਾਂ ਅਸੀਂ ਸ਼੍ਰੀ ਕ੍ਰਿਸ਼ਨਾ Tiles ਦੇ ਓਨਰ ਤੋਂ। ਤਾਂ ਉਹ ਅੰਦਰ ਚੱਲ ਕੇ ਆਪਾਂ ਦੁਕਾਨ ਦੇ ਓਨਰ ਨਾਲ ਗੱਲਬਾਤ ਕਰਦੇ ਹਾਂ। ਕ੍ਰਿਸ਼ਨਾ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਤੁਹਾਡਾ ਸਵਾਗਤ ਹੈ ਜੀ।
ਬਹੁਤ ਸ਼ੁਕਰੀਆ। ਅੱਛਾ ਕ੍ਰਿਸ਼ਨਾ ਜੀ, ਮੈਨੂੰ ਕਾਫੀ ਜਾਣਕਾਰੀ ਤੁਹਾਡੇ ਬਾਰੇ ਹਾਸਲ ਹੋਈ ਆ।
ਜੀ।
ਕਹਿੰਦੇ ਕਿ ਤੁਸੀਂ ਘਰ ਦੀ ਰੌਣਕ ਮੋੜ ਕੇ ਲੈ ਆਉਂਦੇ ਹੋ, ਘਰਾਂ ਦੀ ਸਜਾਵਟ ਬਹੁਤ ਅੱਛੀ ਕਰਦੇ ਹੋ, ਔਰ ਪ੍ਰਾਈਸ ਕਹਿੰਦੇ ਤੁਹਾਡਾ ਜਿਹੜਾ ਪੂਰੇ ਪੰਜਾਬ 'ਚ ਸਭ ਤੋਂ ਸਸਤਾ।
ਬਿਲਕੁਲ ਬਿਲਕੁਲ ਭਾਜੀ। ਬਿਲਕੁਲ ਸਰ।
ਅਸੀਂ ਅੱਜ ਦੀ ਵੀਡੀਓ 'ਚ ਜਾਣਾਂਗੇ ਕਿ ਪ੍ਰਾਈਸ ਇੰਨਾ ਸਸਤਾ ਕਿਉਂ, ਕਿਤੇ ਕੋਈ ਤੁਸੀਂ ਲੋਟ ਤਾਂ ਨਹੀਂ ਚੱਕਿਆ?
ਬਿਲਕੁਲ ਭਾਜੀ। ਨਹੀਂ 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 ਭਾਈ, ਆਪਣੇ ਕੋਲ ਰੈਗੂਲਰ ਮਾਲ ਆ, ਲੋਟ ਦਾ ਕੰਮ ਹੀ ਨਹੀਂ ਅਸੀਂ ਕਰਦੇ ਹੈਗੇ।
ਅੱਛਾ, ਕਿੰਨੀ ਦੇਰ ਤੋਂ ਤੁਸੀਂ ਇੱਥੇ ਦੁਕਾਨ ਚਲਾ ਰਹੇ ਹੋ?
ਭਾਈ ਮੈਨੂੰ ਇੱਥੇ 10 ਸਾਲ ਹੋ ਗਏ ਆ ਜੀ।
10 ਸਾਲ ਹੋ ਗਏ।
ਬਿਲਕੁਲ ਭਾਜੀ, ਹੋ ਗਏ ਜੀ।
ਤਾਂ ਹੀ ਫਿਰ ਠੇਕੇਦਾਰ ਕਹਿੰਦੇ ਕਿ ਸਾਡੀ ਪਹਿਲੀ ਪਸੰਦ ਕ੍ਰਿਸ਼ਨਾ ਆ, ਰੇਟ ਬੜਾ ਜੈਨੂਨ ਆ।
ਬਿਲਕੁਲ ਭਾਜੀ, ਉਹ ਰੇਟ ਹੀ ਅਸੀਂ ਉੱਧਰ ਲਾਉਂਦੇ ਬਿਲਕੁਲ ਜਾਇਜ਼ ਭਾਜੀ, ਜਿਹੜਾ ਕਿਤੋਂ ਮਿਲੇ ਹੀ ਨਾ।
ਅੱਛਾ, ਕਹਿੰਦੇ ਤੁਸੀਂ ਗੁਜਰਾਤ ਤੋਂ ਵੀ ਸਸਤੇ ਰੇਟਾਂ ਤੇ ਦਿੰਦੇ ਆ, ਉੱਥੇ ਕੋਈ ਆਪਣੀ ਤਾਂ ਨਹੀਂ ਫੈਕਟਰੀ ਲਾਈ ਹੋਈ?
ਬਿਲਕੁਲ ਭਾਜੀ, ਬਿਲਕੁਲ ਜੀ। ਨਹੀਂ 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 ਭਾਜੀ।
ਫਿਰ ਰੇਟ ਇੰਨਾ ਸਸਤਾ ਕਿਵੇਂ?
ਭਾਜੀ ਅਸੀਂ ਇਕੱਠੇ ਮਾਲ ਚੱਕਦੇ ਹਾਂ, ਜਿੱਦਾਂ ਕਈ ਤਾਂ ਹੁਣ 407 'ਚ ਮਾਲ ਆਉਂਦਾ, ਸਾਡਾ ਵੱਡੇ ਟਰਾਲੇ 'ਚ ਮਾਲ ਆਉਂਦਾ, ਇਕੱਠੇ ਮਾਲ ਚੱਕਦੇ ਹਾਂ, ਉਹ ਸਾਨੂੰ ਉਨਾ ਸਸਤਾ ਪੈਂਦਾ ਵਾ।
ਕੰਟੇਨਰਾਂ 'ਚ ਹੀ ਮਾਲ ਆਉਂਦਾ? ਕੰਟੇਨਰਾਂ 'ਚ ਤਾਂ ਨਹੀਂ ਆਉਂਦਾ, ਟਰੱਕਾਂ 'ਚ?
ਬਿਲਕੁਲ ਟਰਾਲੇ 'ਚ ਮਾਲ ਹਾਂਜੀ ਆਉਂਦਾ, ਉਨਾ ਸਸਤਾ ਪੈਂਦਾ।
ਅੱਛਾ, ਪਰ ਇੱਦਾਂ ਤਾਂ ਨਹੀਂ ਮਨ 'ਚ ਸ਼ੰਕਾ ਆਉਂਦੀ ਕਿ ਇੱਕ ਵਾਰੀ ਲੋਟ ਸਸਤਾ ਚੱਕ ਲਿਆ, ਗਾਹਕ ਨੂੰ ਸੱਦ ਲਿਆ, ਮੁੜ ਕੇ ਮਹਿੰਗਾ ਕਰਤਾ?
ਨਹੀਂ ਨਹੀਂ ਭਾਜੀ, ਰੈਗੂਲਰ ਮਾਲ ਆ, ਇਹੀ ਰੇਟ ਲੱਗੂਗਾ ਜਿੰਨੀ ਵਾਰ ਮਰਜ਼ੀ ਅਗਲੇ ਆਵੇ।
ਅਗਲੇ 10 ਸਾਲ ਵੀ ਇੱਦਾਂ ਰੇਟ ਘੱਟ ਲੱਗੂਗਾ?
ਭਾਈ ਰੇਟ ਵੱਧਦੇ ਘਟਦੇ ਰਹਿੰਦੇ, ਪਰ ਹਾਲੇ ਉਹੀ ਰੇਟ ਆ ਭਾਜੀ।
ਮੈਂ ਉਹੀ ਕਿਹਾ ਕਿ ਸਭ ਤੋਂ, ਕਿਉਂਕਿ ਤੁਸੀਂ ਦਾਅਵਾ ਕਰਦੇ ਹੋ, ਤੁਹਾਨੂੰ ਚਾਹਣ ਵਾਲੇ ਦਾਅਵਾ ਕਰਦੇ ਆ ਕਿ ਪੰਜਾਬ 'ਚ ਸਭ ਤੋਂ ਸਸਤੇ ਰੇਟਾਂ ਦੇ ਟਾਈਲ ਆ।
ਹਾਂਜੀ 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 ਹਾਂਜੀ, ਬਿਲਕੁਲ ਭਾਜੀ, ਬਿਲਕੁਲ
ਮੈਂ ਇਹ ਵੀ ਪਤਾ ਲੱਗਾ ਕਹਿੰਦੇ ਤੁਸੀਂ 1000 ਤੋਂ ਥੱਲੇ ਥੱਲੇ, 1000 ਰੁਪਏ ਤੋਂ ਥੱਲੇ ਥੱਲੇ ਕਿਚਨ ਤਿਆਰ ਕਰ ਦਿੰਦੇ ਹੋ, ਸੱਚ ਹੈ?
ਬਿਲਕੁਲ ਕਰਦੀ ਭਾਜੀ, ਕਰਦੇ ਹਾਂ। ਹਾਂਜੀ ਹਾਂਜੀ
ਉਹਦੀ ਡਿਟੇਲ ਕੀ ਹੈ, ਕਿਚਨ ਦਾ ਸਾਈਜ਼ ਕੀ ਹੁੰਦਾ,
ਭਾਜੀ, 12 ਬਾਈ 18 ਦੀ ਟਾਇਲ ਹੁੰਦੀ ਹੈ, ਉਹਦੇ ਵਿੱਚ 6, ਹਾਂਜੀ ਹਾਂਜੀ, 6 ਪੀਸ ਹੁੰਦੇ ਇਹਦੇ ਵਿੱਚ ਭਾਜੀ।
ਦਿਖਾ ਦਈਏ?
ਆਹ ਹੁੰਦੀ ਭਾਜੀ ਕਿਚਨ ਦੀ ਟਾਇਲ ਆਪਣੀ।
ਇਹ 1000 ਤੋਂ ਥੱਲੇ ਥੱਲੇ ਕਿਚਨ ਤਿਆਰ ਹੋ ਜਾਂਦੀ ਆ।
ਬਿਲਕੁਲ ਭਾਜੀ, ਬਿਲਕੁਲ ਜੀ,
ਅੱਛਾ, ਆ ਨਾਲ ਇਦਾਂ ਤਸਵੀਰਾਂ ਵੀ 1000 ਤੋਂ ਥੱਲੇ ਥੱਲੇ।
ਬਿਲਕੁਲ ਭਾਜੀ। ਹਾਂਜੀ ਹਾਂਜੀ ਹਾਂਜੀ, ਇਹਦਾ ਕੋਈ ਐਕਸਟਰਾ ਉਹ ਨਹੀਂ ਹੈਗਾ।
ਸਾਈਜ਼ ਕੀ ਹੋਊਗਾ?
ਇਹ ਭਾਈ 12 ਬਾਈ 18 ਦੀ ਟਾਇਲ ਹੈ ਜੀ, 6 ਪੀਸ ਉਹਦੇ ਵਿੱਚ, 9 ਫੁੱਟ ਮਾਲ ਆ। ਮਾਰਕੀਟ 'ਚ 5 ਪੀਸ ਵੀ ਆਉਂਦੇ ਆ, ਪਰ ਆਪਣੇ ਕੋਲ 6 ਪੀਸ ਹੈ, 9 ਫੁੱਟ ਦੇ ਬਰਾਬਰ।
ਨਹੀਂ, ਕਿਚਨ ਦਾ ਕੀ ਸਾਈਜ਼ ਹੋਊਗਾ ਜਿਹੜੀ 1000 ਤੋਂ ਥੱਲੇ ਥੱਲੇ ਤਿਆਰ ਹੋ ਜਾਵੇ?
ਭਾਜੀ 8 ਬਾਈ 7 ਦੀ ਕਿਚਨ ਜੀ।
ਅਮੂਮਨ ਕਿੰਨੀ ਹੁੰਦੀ ਹੈ, ਨਾਰਮਲ ਕਿੰਨੇ ਕਿੰਨੀ ਹੁੰਦੀਆਂ?
ਇੰਨੇ ਕੀ ਹੁੰਦੀ ਭਾਜੀ, 8 ਬਾਈ 7 ਹੋ ਗਈ, 7 ਬਾਈ 6 ਹੋ ਗਈ।
ਮਤਲਬ ਆਪਾਂ ਅਮਿਤਾਭ ਬੱਚਨ ਜਿੱਦਾਂ ਕਹਿੰਦਾ ਲੋਕ ਲਾ ਦੇ ਕਿ 1000 ਤੋਂ ਥੱਲੇ ਥੱਲੇ ਕਿਚਨ ਬਣ ਜੂ ਆਮ ਘਰਾਂ ਦੀ।
ਜੀ। ਬਿਲਕੁਲ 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 ਬਿਲਕੁਲ, 1000 ਵੀ ਜ਼ਿਆਦਾ ਤੋਂ ਥੱਲੇ ਕਰ ਦੇਂਗੇ ਭਾਜੀ।
ਅੱਛਾ, 1000 ਤੋਂ ਵੀ ਥੱਲੇ ਮਾਣ ਤਾਨ ਹੋਰ ਕਰ ਦੂਗੇ?
ਹਾਂ ਹਾਂ, ਬਿਲਕੁਲ ਭਾਜੀ ਕਰ ਦਾਂਗੇ। ਜੇ ਤੁਸੀਂ ਸਿਨਰੀ ਪਵਾਉਣੀ ਹੈ ਵਿੱਚ, ਫਿਰ 1000 ਰੁਪਏ 'ਚ ਤਿਆਰ ਹੋਊਗੀ, ਤਾਂ ਸਿਨਰੀ ਉੱਪਰ ਲੱਗੀਆਂ।
ਅੱਛਾ, ਉਹ ਸਿਨਰੀ ਹੈ।
ਹਾਂ, ਇਹ ਮਾਰਕੀਟ 'ਚ 1200-1300 ਦਾ ਪੀਸ ਵਿਕਦਾ, ਆਪਣੇ ਕੋਲ 500 ਰੁਪਏ ਦਾ ਪੀਸ ਹੈ ਭਾਜੀ।
ਆਹਾ ਸਿਨਰੀ ਵਾਲਾ 500 ਚ ਟੈਲ ਵਾਲਾ।
ਹਾਂਜੀ ਹਾਂਜੀ, 2 ਬਾਈ 4 ਦਾ ਵਾ, ਬਿਲਕੁਲ ਭਾਜੀ। ਹਾਂਜੀ ਹਾਂਜੀ, ਬਿਲਕੁਲ ਭਾਜੀ, 1200 ਰੁਪਏ ਸੇਲ ਹੈ, ਕੋਈ 1500 ਵੀ ਲੈਂਦਾ, ਲਗਾਤਾਰ ਲੈਂਦੇ ਆ।
ਆਮ ਸਿਨਰੀ 1000 1000 ਦੀ ਮਿਲੀ ਜਾਂਦੀ ਆ।
ਆਪਣੇ ਕੋਲ 500 ਰੁਪਏ ਦਾ ਇੱਕ ਪੀਸ ਹੈ ਜੀ।
ਉਹ ਜਿਹੜੇ ਫਲੈਕਸਾਂ ਪ੍ਰਿੰਟ ਆਊਟ ਕੱਢ ਕੇ ਕਰਦੇ ਆ ਜਾਂ ਹੋਰ ਪ੍ਰਿੰਟ ਆਊਟ ਕੱਢ ਕੇ ਦਿੰਦੇ ਕਲਰ, 250-300 ਤਾਂ ਉਹੀ ਲੈ ਲੈਂਦੇ ਆ, ਹਨਾ?
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਜੀ, ਇਹ ਵੀ ਅਸੀਂ ਇਕੱਠਾ ਮਾਲ ਚੱਕਦੇ ਆ ਭਾਜੀ, ਆਪਾਂ ਨੂੰ ਸਸਤਾ ਪੈਂਦਾ ਵਾ।
ਤੇ ਇਹ ਅੱਛਾ, ਪੱਕੀ ਗੱਲ ਹੈ 500 ਇੱਕ ਨੋਟ ਨਾ, ਇਹ ਨਾ ਹੋਵੇ ਮੁੜ ਕੇ ਦੋ ਨੋਟ ਮੰਗ ਲਓ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ। ਨਹੀਂ ਨਹੀਂ ਨਹੀਂ, 500 ਹੀ ਰਹੂਗਾ ਭਾਜੀ।
ਅੱਛਾ, ਬਾਥਰੂਮ ਕਿੰਨੇ ਚ ਤਿਆਰ ਕਰ ਦਿੰਦੇ ਹੋ?
ਬਾਥਰੂਮ ਭਾਜੀ 7 ਬਾਈ 5 ਦਾ, 7 ਫੁੱਟ ਉੱਚਾ ਲਾਈਦਾ ਆਪਾਂ ਬਈ, 3000 ਚ ਤਿਆਰ ਕਰ ਦਿਆਂਗੇ ਭਾਜੀ।
ਪੱਕੀ ਗੱਲ ਹੈ?
ਬਿਲਕੁਲ ਭਾਜੀ।
3100 ਤਾਂ ਨਹੀਂ ਮੰਗੂਗੇ?
ਨਾ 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 ਨਾ, ਮਾਰਕੀਟ 'ਚ 5000 ਪਲੱਸ ਹੀ ਆ ਭਾਜੀ, ਆਪਣਾ ਹੀ ਆਪਣੀ ਦੁਕਾਨ ਤੋਂ 3000 ਚ ਤਿਆਰ ਬਾਥਰੂਮ।
ਫੇਰ ਨਾ ਨਾ ਕਹੀਓ ਕਿ ਸ਼ਗਨ, ਫੇਰ ਤਾਂ ਇਹ ਤਾਂ ਨਹੀਂ ਕਹੋਗੇ ਕਿ 3100 ਕਰਕੇ ਸ਼ਗਨ ਨਹੀਂ ਕਰ ਦੋ, ਘਾਟਾ ਪੈ ਗਿਆ ਜੀ, ਇੱਦਾਂ ਦੀਆਂ ਗੱਲਾਂ ਨਹੀਂ ਕਰ।
ਨਹੀਂ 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 ਭਾਜੀ, ਨਹੀਂ ਨਹੀਂ ਨਹੀਂ, 3000 ਚ ਤਿਆਰ ਭਾਜੀ।
ਫਿਰ ਤੇਰੇ ਪੰਜਾਬ 'ਚ ਸਭ ਤੋਂ ਸਸਤੀ ਦੁਕਾਨ ਹੋ ਗਈ ਉਹ।
ਬਿਲਕੁਲ ਭਾਜੀ, ਬਿਲਕੁਲ ਜੀ। ਹੁਣ ਜਿਨ੍ਹਾਂ ਨੂੰ ਪਤਾ ਲੱਗਦਾ ਅਗਲੇ ਆਉਂਦੇ ਆ ਭਾਜੀ ਲੈਣ।
ਅੱਛਾ, ਤੁਹਾਡੇ ਨਾਲ ਪਤਾ ਕੀਤਾ ਸੀਗਾ, ਕਹਿੰਦੇ ਕਿ ਦੋ ਤਰੀਕੇ ਦੀ ਟਾਇਲ ਆਉਂਦੀ, ਹੁਣ ਮੈਨੂੰ ਨਹੀਂ ਪਤਾ, ਹੋ ਸਕਦਾ ਤਿੰਨ ਤਰੀਕੇ ਦੀ ਹੋਵੇ, ਕਿਉਂਕਿ ਇੱਟ ਤਾਂ ਜਿਹੜੀ ਆ ਦੂਮ ਆ ਜਾਂਦੀ ਆ, ਤਿੜਕ ਆ ਜਾਂਦੀ ਆ, ਅੱਬਲ ਆ ਜਾਂਦੀ ਆ।
ਹਾਂਜੀ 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 ਜੀ ਜੀ ਹਾਂਜੀ
ਹੁਣ ਇਹ ਜਿਹੜੀਆਂ ਟਾਈਲਾਂ ਆ, ਇਹ ਸਾਰੀਆਂ ਅੱਬਲ ਆ, ਇੱਕ ਤਾਂ ਪ੍ਰੀਮੀਅਮ ਹੁੰਦੀ ਆ, ਇੱਕ ਸਟੈਂਡਰਡ ਹੁੰਦੀ ਆ, ਇੱਕ ਉਹ ਤੋਂ ਵੀ ਥੱਲੇ ਹੁੰਦੀ ਆ, ਇਹ ਕਿਹੜੀ ਆ?
ਜੀ ਹਾਂਜੀ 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 ਹਾਂਜੀ, ਕਮਰਸ਼ੀਅਲ ਹੁੰਦੀ ਭਾਜੀ, ਪ੍ਰੀਮੀਅਮ ਦਾ ਮਾਲ ਆ। ਔਰ ਡੱਬੇ ਉੱਪਰ ਵੀ ਲਿਖਿਆ ਹੋਊਗਾ ਪ੍ਰੀਮੀਅਮ, ਪੇਟੀ 'ਚ ਵੀ 6 ਪੀਸ ਹੋ ਗਏ। ਹੁਣ ਪੰਜਾਂ ਲਈ ਧੋਖਾਧੜੀ ਵੀ ਚੱਲ ਪਈ, ਪੰਜਾਂ ਪੀਸਾਂ ਲਈ ਵੀ ਦੇਣ ਲੱਗ ਪਏ ਆ। ਆਪਣੀ ਪੇਟੀ 6 ਪੀਸ ਹੋਊਗੇ, 9 ਫੁੱਟ ਮਾਲ ਹੈ ਜੀ।
ਅੱਛਾ, ਇਹ ਗੱਲ ਮਾੜੀ ਜਿਹੀ ਦਰਸ਼ਕਾਂ ਨੂੰ ਸਮਝਾਓ, ਸਾਡੇ ਪਰਿਵਾਰਕ ਮੈਂਬਰਾਂ ਨੂੰ।
ਜੀ ਜੀ
ਕਈ ਲੋਕ ਕਹਿ ਦਿੰਦੇ ਕਿ ਅਸੀਂ ਸਭ ਤੋਂ ਸਸਤੇ ਆ, ਪਰ ਕਹਿੰਦੇ ਮਾਲ ਅੰਦਰ ਘੱਟ ਹੁੰਦਾ, ਪੰਜ ਪੰਜ ਟਾਈਲਾਂ ਹੁੰਦੀਆਂ ਉਹਦੇ ਅੰਦਰ,
ਹਾਂਜੀ। ਨਹੀਂ ਨਹੀਂ ਭਾਜੀ, ਹਾਂਜੀ ਪੰਜ ਆਉਂਦੀਆਂ, ਪਰ ਆਪਣੀ ਆਪਣੀ ਪੇਟੀ ਦੇ ਵਿੱਚ 6 ਪੀਸ ਹੋਊਗੇ ਭਾਜੀ, ਕੋਈ ਧੋਖਾ ਨਹੀਂ, 6 ਪੀਸ।
6 ਆ। ਆ ਵੀਡੀਓ ਬਣੀ ਜਾਂਦੀ ਆ, ਮੁੜ ਕੇ ਮੈਨੂੰ ਫੋਨ ਆਇਆ ਨਾ ਕਿ ਖਬਰ ਲਾ ਦੇ, 6 ਹੀ ਹੋਊਗੀ।
ਬਿਲਕੁਲ ਭਾਜੀ, ਹਾਂਜੀ। ਨਹੀਂ ਨਹੀਂ ਭਾਜੀ, ਹਾਂਜੀ ਹਾਂਜੀ, 6 ਪੀਸ।
ਟੁੱਟ ਭੱਜ,
ਟੁੱਟ ਬਸ ਸਾਡੀ ਭਾਜੀ।
ਟੁੱਟ ਪਈ ਤੁਹਾਡੀ ਜਾ ਕੇ ਵੀ ਘਰ ਵੀ ਟੁੱਟੀ ਨਿਕਲੀ।
ਹਾਂ, ਉਹ ਸਾਡੀ ਭਾਜੀ। ਹਾਂ, ਉਹ ਸਾਡੀ ਆ ਭਾਜੀ, ਕਿਉਂਕਿ ਗਾਹਕ ਜਾਣ ਕੇ ਨਹੀਂ ਤੋੜਦਾ ਹੈਗਾ, ਉਹ ਪੇਟੀ ਖੋਲਣੀ ਫੇਰ ਇਹ ਪਤਾ ਲੱਗਣਾ ਭਾਜੀ।
ਅੱਛਾ, ਗਾਹਕ ਨੇ ਕਿਉਂ ਤੋੜਨਾ? ਹਾਂ, ਗਾਹਕ ਨੇ ਤਾਂ ਬੜੀ ਰੀਝਾਂ ਨਾਲ ਘਰ ਬਣਾਉਣਾ ਹੁੰਦਾ।
ਹਾਂ, ਕਿਉਂਕਿ ਅਸੀਂ ਕੰਪਨੀ ਨਾਲ ਕੋਰੀ ਗੱਲ ਕਰੀਦੀ ਹੈ ਵੀ ਮਾਲ ਆਪਾਂ ਇਕੱਠਾ ਚੱਕਦੇ ਹਾਂ, ਟੁੱਟ ਭੱਜ ਤੁਹਾਡੀ ਹਾਂ ਨਹੀਂ, ਉਹ ਸਾਡੀ ਭਾਜੀ।
ਯਾਰ ਆਹ ਸਿਰਾ ਗੱਲ ਕੀਤੀ, ਟੁੱਟ ਭੱਜ ਗਾਹਕ ਦੀ ਨਹੀਂ, ਉਹ ਤੁਹਾਡੀ ਸਿਰਾ ਗੱਲ ਹੈ, ਆਹ ਤਾਂ ਵਧੀਆ ਗੱਲ ਹੈ। ਅੱਛਾ, ਸਟਾਈਲ ਬਹੁਤ ਬੇਸ਼ੁਮਾਰ ਹੈ, ਲੱਗਦਾ ਕਿ ਮੇਲੇ 'ਚ ਆ ਗਏ ਆ, ਵੱਖੋ ਵੱਖ ਰੰਗ।
ਜੀ ਬਿਲਕੁਲ ਭਾਜੀ।
ਤੁਹਾਡਾ ਮੇਰੇ ਖਿਆਲ ਪਰਲੇ ਪਾਸੇ ਸਟੋਰ ਵੀ ਹੈਗਾ, ਉਹ ਵੀ ਤਿੰਨ ਸਟੋਰ ਹੈ।
ਹਾਂਜੀ, ਤਿੰਨ ਸਟੋਰ ਆ ਮੂਹਰੇ ਭਾਜੀ। ਜੀ ਜੀ ਭਾਜੀ, ਬਿਲਕੁਲ।
ਯਾਰ ਬੰਦਾ ਤੂੰ ਹੀਰਾ ਹੀ ਹੈ।
ਔਰ ਇੱਦਾਂ ਵਾ ਭਾਜੀ, ਇਹ ਨਹੀਂ ਵੀ ਜੇ ਮੈਂ 3000 ਚ ਬਾਥਰੂਮ ਤਿਆਰ ਕਰਦਾ ਵਾਂ ਵੀ ਇਹਦਾ ਮਤਲਬ ਵੀ ਆਪਣੇ ਕੋਲ ਮਾਲ ਹੈ ਨਹੀਂ।
ਹੂੰ
ਮਾਲ ਜਿੰਨਾ ਮਰਜ਼ੀ, ਚਾਹੇ 300 ਪੇਟੀ ਚੱਕ ਲਿਓ ਜੀ ਖੜੇ ਪੈਰ, ਉਹ ਵੀ ਮਿਲੂਗੀ ਜੀ।
ਹੂੰ ਅੱਛਾ, ਮੰਨ ਲਓ ਕਿਸੇ ਦੇ ਘਰ ਤਿੰਨ ਬਾਥਰੂਮ ਆ, ਅਲੱਗ-ਅਲੱਗ ਤਰ੍ਹਾਂ ਦੀ ਟਾਇਲ ਚਾਹੁੰਦਾ, ਉਹ ਵੀ 3000 ਚ ਸਾਰੇ ਤਿਆਰ ਹੋ ਜੂਗੇ?
ਜੀ ਜੀ ਭਾਜੀ, ਬਿਲਕੁਲ ਹੋ ਜੂਗੀ। ਬਾਕੀ ਉਹਨਾਂ ਦਾ ਸਾਈਜ਼ ਦੇ ਹਿਸਾਬ ਨਾਲ ਮੈਂ 7 ਬਾਏ 5 ਦਾ ਆਪਾਂ 3000 ਚ ਤਿਆਰ ਕਰ ਦਾਂਗੇ।
ਮੈਂ ਉਹੀ ਮੰਨ ਕੇ ਚੱਲਦੇ ਸਟੈਂਡਰਡ ਸਾਈਜ਼ 7 ਬਾਈ 5, ਘਰ 'ਚ ਤਿੰਨ ਬਾਥਰੂਮ ਆ, ਫਿਰ 10,000 ਤੋਂ ਥੱਲੇ ਥੱਲੇ ਤਿੰਨ ਬਣ ਜੂਗੇ, 9 'ਚ ਹੀ ਬਣ ਜਾਣੇ ਆ।
ਹਾਂਜੀ ਹਾਂਜੀ, ਬਿਲਕੁਲ ਬਣ ਜਾਣੇ ਭਾਜੀ, ਬਿਲਕੁਲ, ਹਾਂਜੀ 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 ਔਰ ਆਪਣਾ ਰੇਟ ਵੀ ਘੱਟ ਹੈ ਨਾ ਪੇਟੀ, ਮਾਰਕੀਟ 'ਚ 200 ਪਲੱਸ ਵੇਚਦੇ ਆ ਭਾਜੀ।
ਅੱਛਾ, ਮੈਂ ਸਟਾਈਲ ਦੇਖ ਪਾ ਰਿਹਾ, ਸਟਾਈਲ ਬਹੁਤ ਹੈ। 200 ਵਾਲੀ ਜਿਹੜੀ ਤੁਸੀਂ ਗੱਲ ਕੀਤੀ, ਉਹ ਤੋਂ ਵੀ ਗੱਲ ਕਰਦੇ ਆ।
ਜੀ
ਸਟਾਈਲ ਬਹੁਤ ਅੱਛਾ ਹੈ। ਕੀ ਤੁਹਾਡੀ ਟਾਇਲ ਦੇ ਅੰਦਰ ਸਟਰੈਂਥ ਵੀ ਹੈਗੀ ਆ?
ਭਾਜੀ, ਪੂਰੀ ਹੈਵੀ ਟਾਇਲ ਆ।
ਟੁੱਟਦੀ ਤਾਂ ਨਹੀਂ?
ਨਹੀਂ ਨਹੀਂ ਭਾਜੀ।
ਇਹ ਨਾ ਹੋਵੇ ਕਿ ਡੱਬਾ ਖੋਲ ਲਿਆ ਤਾਂ ਠੀਕ ਹੈ, ਮੁੜ ਕੇ ਠੇਕੇਦਾਰ ਮਾੜਾ ਕੰਮ ਕਰੇ ਤਾਂ ਟਾਇਲ ਤਿਲਕ ਜਾਵੇ।
ਹਾਂਜੀ। ਨਹੀਂ ਨਹੀਂ ਨਹੀਂ, ਟਾਇਲ ਪੂਰੀ ਹੈਵੀ ਹੈ, ਕੋਈ ਟੁੱਟਦੀ ਨਹੀਂ ਹੈਗੀ ਜੀ, ਇਹ ਪੂਰੀ ਹੈਵੀ ਟਾਇਲ ਹੈ ਤੇ ਵਾਟਰਪ੍ਰੂਫ ਦੀ ਸਟੈਂਪ ਵੀ ਲੱਗੀ, ਵਾਟਰਪ੍ਰੂਫ ਟਾਇਲ ਹੈ ਔਰ ਕੰਪਨੀ ਦੀ ਸਟੈਂਪ ਵੀ ਹੈ, ਟੋਨ ਕੰਪਨੀ ਦਾ ਮਾਲ ਹੈ ਜੀ, ਕੋਈ ਦੇਸੀ ਮਾਲ ਨਹੀਂ ਹੈਗਾ ਜੀ।
ਨਹੀਂ, ਦੇਖੋ, ਅਸੀਂ ਕੰਪਨੀ ਦੀ ਗੱਲ ਨਹੀਂ, ਇਸ ਦਾ ਤੁਹਾਡੀ ਕ੍ਰਿਸ਼ਨਾ ਦੀ ਗੱਲ ਕਰਨੀ।
ਹਾਂਜੀ ਹਾਂਜੀ, ਬਿਲਕੁਲ ਗਰੰਟੀ ਹੈ।
ਕ੍ਰਿਸ਼ਨਾ ਗਰੰਟੀ ਦਿੰਦਾ, ਕ੍ਰਿਸ਼ਨਾ ਗਰੰਟੀ ਦਿੰਦਾ। ਕ੍ਰਿਸ਼ਨਾ ਜੀ ਆ ਯਾਰ ਬੜੀ ਸ਼ਾਨਦਾਰ, ਇਹ ਵੀ ਬਾਥਰੂਮ 'ਚ ਲੱਗਦੀ ਆ।
ਇਹ ਬਾਥਰੂਮ ਦੀ ਟਾਇਲ ਹੈ, ਸਿੰਪਲ ਤੇ ਸਦਾਬਹਾਰ ਡਿਜ਼ਾਈਨ ਹੈ ਜੀ ਇਹ।
ਮੈਂ ਤਾਂ ਕਹਿੰਦਾ ਡਰਾਇੰਗ ਰੂਮ 'ਚ ਵੀ ਲੱਗ ਜੇ ਤਾਂ ਵੀ ਕੋਈ ਗੱਲ ਨਹੀਂ।
ਕਿਤੇ ਵੀ ਲਾ ਲਓ ਭਾਜੀ, ਨਾ ਕਲਰ ਗੂੜਾ ਨਾ ਫਿੱਕਾ ਜੀ।
ਅੱਛਾ, ਰੰਗ ਵੀ ਨਹੀਂ ਫੇਡ ਹੁੰਦਾ?
ਨਾ ਨਾ ਨਾ, ਕਲਰ ਨਾ, ਹਾਂ ਬਿਲਕੁਲ ਭਾਜੀ।
ਗਰੰਟੀ ਆ? ਕਿੰਨੇ ਸਾਲਾਂ ਦੀ?
ਭਾਜੀ ਦੇਖੋ, ਇੰਨੀ ਗਰੰਟੀ ਬੰਦੇ ਦੀ ਨਹੀਂ ਹੁੰਦੀ ਜਿੰਨੀ ਟਾਇਲ ਦੀ ਹੈ ਜੀ, ਲਾਈਫ ਟਾਈਮ ਚਾਹੇ ਲੈ ਲਓ।
ਨਹੀਂ, ਤੁਸੀਂ ਉੱਦਾਂ ਹੀ ਗੱਲਾਂ ਕਰੀ ਜਾਂਦੇ ਕਿ ਸੱਚ ਵੀ ਆ?
ਹਾਂਜੀ। ਨਹੀਂ ਨਹੀਂ, ਸੱਚ ਹੈ ਭਾਜੀ।
ਜਿਹੜੇ ਪਹਿਲਾਂ ਲੈ ਕੇ ਗਏ ਉਹ ਖੁਸ਼ ਆ?
ਬਿਲਕੁਲ ਖੁਸ਼ ਹੈ ਭਾਜੀ, ਤਾਂ ਹੀ ਅਗਲੇ ਆਉਂਦੇ ਆ ਜੀ।
ਅੱਛਾ, ਵੀ ਇਹਦਾ ਪ੍ਰਾਈਸ ਤਾਂ ਨਹੀਂ ਵੱਧ ਜਾਂਦਾ?
ਨਹੀਂ ਨਹੀਂ ਭਾਈ, ਰੇਟ ਸੇਮ ਹੀ ਰਹਿਣਾ ਇੰਨਾ ਜੀ।
ਇਹਦੀ ਗੱਲ ਕਰੀਏ, ਆ ਵੀ ਬੜੀ ਸ਼ਾਨਦਾਰ।
ਇਹ ਕਰੀਮ ਦੇ ਵਿੱਚ ਆ ਭਾਜੀ, ਨਾ ਇਹ ਵੀ ਨਾ ਕਲਰ ਗੂੜਾ ਨਾ ਫਿੱਕਾ ਜੀ, ਮੀਡੀਅਮ ਕਲਰ, ਨਾ ਆਪਣਾ ਬਹੁਤਾ ਅੱਖਾਂ ਨੂੰ ਵੀ ਨਹੀਂ ਪੈਣਾ ਭਾਜੀ।
ਹੂੰ
ਜੇ ਆਪਾਂ ਜ਼ਿਆਦਾ ਡਾਰਕ ਲਵਾਂ ਅੱਖਾਂ ਨੂੰ ਪੈਂਦਾ, ਇਹ ਲਾਈਟ ਕਲਰ ਆ ਭਾਜੀ।
ਹੂੰ ਹਾਂ, ਕਿਉਂਕਿ ਬਾਥਰੂਮ 'ਚ ਤਾਂ ਬੰਦੇ ਨੇ ਸਵੇਰੇ ਉੱਠ ਕੇ ਹੀ ਜਾਣਾ ਹੁੰਦਾ ਇੱਕਦਮ ਹੀ, ਜੇ ਰੰਗ ਜ਼ਿਆਦਾ ਬ੍ਰਾਈਟ ਹੋਵੇ ਉਹ ਵੀ ਅੱਖਾਂ ਨੂੰ ਚੁੱਭਦਾ।
ਬਿਲਕੁਲ ਬਿਲਕੁਲ ਭਾਜੀ। ਜੀ ਜੀ ਜੀ, ਬਿਲਕੁਲ ਭਾਜੀ, ਲਾਈਟ ਕਲਰ ਹੈ ਜੀ।
ਇਹਦਾ ਪ੍ਰਾਈਸ ਤਾਂ ਨਹੀਂ ਵੱਧ ਜਾਂਦਾ?
ਨਹੀਂ ਨਹੀਂ ਭਾਜੀ।
ਕੀ ਪ੍ਰਾਈਸ ਦੱਸਿਆ ਕਿੰਨਾ? ਇੱਕ ਵਾਰੀ ਦੁਬਾਰਾ ਦੱਸ ਦਿਓ ਉੱਧਰ ਦੇਖ ਕੇ।
ਭਾਜੀ ਦੇਖੋ, ਮਾਰਕੀਟ 'ਚ ਤਾਂ 200 ਦੀ ਵੀ ਦੇਈ ਜਾਂਦੇ, 180 ਦੀ ਵੀ ਦਿੰਦੇ ਪਏ ਆ। ਆਪਣੇ ਹਾਂ 9 ਫੁੱਟ ਮਾਲ 6 ਪੀਸ ਹੋ ਗਏ ਭਾਜੀ।
9 ਫੁੱਟ। ਹੂੰ ਹੂੰ
ਜਿਹੜੀ ਆਪਣੇ ਕੋਲ 155 ਰੁਪਏ ਦੀ ਪੇਟੀ ਆ, ਇਹਦੇ ਵਿੱਚ ਵੀ 6 ਪੀਸ ਹੈ, 9 ਫੁੱਟ ਮਾਲ
ਹੂੰ ਮਤਲਬ 9 ਫੁੱਟ ਜਿਹੜਾ ਤੁਸੀਂ ਕਵਰ ਕਰਦੇ ਸਿਰਫ 155 ਰੁਪਏ ਚ ਕਰ।
ਜੀ, 155 ਚ ਭਾਜੀ।
ਠੀਕ ਹੈ, ਬਾਕੀ ਠੇਕੇਦਾਰ ਤੇ ਵੀ ਡਿਪੈਂਡ ਕਰਦਾ ਨਾ।
ਜੀ
ਅੱਛਾ, ਇੱਕ ਗੱਲ ਦੱਸੋ, ਇਹਦਾ ਪ੍ਰਾਈਸ ਪਹਿਲਾਂ ਦੱਸੋ, 155 ਹੀ ਆ?
155 ਭਾਜੀ, ਇਹਦੀ ਸੇਲ ਵੀ ਬਹੁਤ ਹੈ।
ਅੱਛਾ, ਇਹ ਕਿਤੇ ਫੁੱਲ ਤਾਂ ਨਹੀਂ ਜਾਂਦੀ ਇਹਦਾ?
ਨਹੀਂ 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 ਭਾਜੀ, ਨਹੀਂ ਨਹੀਂ,
ਜਿਹੜੇ ਇਹਦੇ ਨੁੱਕਰ ਨੇ, ਨੁੱਕਰਾਂ ਮਿਲੂਗੀਆਂ?
ਨੁੱਕਰ ਨਾਲ ਨਾਲ ਦੀ ਨਾਲ ਮਿਲੂਗੇ ਭਾਜੀ ਸਾਰੇ। ਹਾਂਜੀ ਹਾਂਜੀ, ਉੱਚੀ ਨੀਵੀਂ ਟਾਇਲ ਨਹੀਂ ਹੈ, ਉਹ STD ਮਾਲ ਦੀ ਹੁੰਦੀ ਹੈ, ਪ੍ਰੀਮੀਅਮ ਮਾਲ ਆ ਭਾਜੀ।
ਠੀਕ ਹੈ ਜੀ। ਆ ਮਤਲਬ ਉੱਪਰ ਤੱਕ ਇਹ ਜਿਹਾ ਡਿਜ਼ਾਈਨ ਜਾਊਗਾ।
ਤੇ ਬਿਲਕੁਲ ਭਾਜੀ, ਇਹ 8 ਫੁੱਟ ਲੱਗੀ ਹੈ, ਕਿਸੇ ਨੇ 7 ਫੁੱਟ ਲਾਣੀ, ਇੱਕ ਪੀਸ ਉੱਪਰੋਂ ਨਿਕਲ ਜਾਂਦਾ ਭਾਜੀ।
ਅੱਛਾ, ਇਹਦੀ ਗੱਲ ਕਰੀਏ, ਇਹ ਫਲੋਰ ਤੇ ਲੱਗਦੀ ਹੈ, ਪਰ ਲੱਗਦੀ ਕਿੱਥੇ ਹੈ ਦੱਸੋ?
ਹਾਂਜੀ ਭਾਜੀ, ਇਹ ਕਮਰੇ 'ਚ ਲੱਗਦੀ, ਲੌਬੀ 'ਚ ਲਾ ਲਓ, ਡਰਾਇੰਗ ਰੂਮ 'ਚ ਲਾ ਲਓ।
ਠੀਕ ਹੈ ਜੀ, ਸ਼ਾਨਦਾਰ ਬਹੁਤ ਹੈ।
2x4 size ਹੈ ਇਹਦਾ ਭਾਜੀ।
ਹੁਣ ਇਦਾਂ ਤਾਂ ਨਹੀਂ ਕੀਤਾ ਕਿ ਜਿਵੇਂ ਵੱਡੇ ਵੱਡੇ ਮਾਲ ਵਾਲੇ ਕਰਦੇ, ਇੱਕ ਚੀਜ਼ ਸਸਤੀ ਦੇਤੀ, ਇਹ 'ਚ ਰਗੜਾ ਬੰਨੂਗੇ।
ਬਿਲਕੁਲ ਭਾਜੀ, ਹਾਂਜੀ ਜੀ ਜੀ। ਨਹੀਂ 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 ਭਾਜੀ, ਆਪਣੇ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆ ਜਾਵੇ, ਰੇਟ ਇੱਕੋ ਹੀ ਰਹੂਗਾ ਭਾਜੀ।
ਇਹਦਾ ਕੀ ਪ੍ਰਾਈਸ ਹੈ? ਕੀ ਰੇਟ ਕੀ ਹੈ?
ਭਾਜੀ ਇਹ 475 ਰੁਪਏ ਦੀ ਪੇਟੀ ਹੈ, 2 ਪੀਸ ਵਿੱਚ ਹੁੰਦੇ, 16 ਫੁੱਟ ਮਾਲ ਹੈ, ਪ੍ਰੀਮੀਅਮ ਦਾ ਮਾਲ ਹੈ ਭਾਜੀ।
ਤੇ ਇਹ 16 ਫੁੱਟ ਕਵਰ ਕਰਦੀ ਹੈ।
16 ਫੁੱਟ ਕਵਰ ਕਰੋ ਭਾਜੀ।
ਮਾਰਕੀਟ ਵਿੱਚ ਕੀ ਪ੍ਰਾਈਸ ਚੱਲਦਾ ਇਹਦਾ?
ਭਾਜੀ ਮਾਰਕੀਟ 'ਚ ਗੋਲਡਨ ਦੀ ਹੁਣ ਦੇਖੋ ਸ਼ਾਈਨਿੰਗ ਵੀ ਕਿੰਨੀ ਪੈਂਦੀ ਨਾ, 600 ਨੂੰ ਵੀ ਦੇਈ ਜਾਂਦੇ, 700 ਨੂੰ ਵੀ, 500 ਨੂੰ ਵੀ ਲੱਗਿਆ ਦਾ ਲਾਉਂਦੇ ਭਾਜੀ। ਆਪਣੇ ਕੋਲ 475 ਰੁਪਏ ਦੀ ਪੇਟੀ, ਡਿਜ਼ਾਈਨ ਜਿਹੜਾ ਮਰਜ਼ੀ ਲੈ ਲਓ ਭਾਜੀ।
ਆਪਣੇ ਜ਼ਿਲ੍ਹੇ 'ਚ ਕੀ ਰੇਟ ਹੈ?
ਇੱਥੇ ਤਾਂ 550 ਆਰਾਮ ਨਾਲ ਵੇਚਦੇ ਹੀ ਆ ਪੇਟੀ।
ਮਤਲਬ ਜੇਕਰ ਕੋਈ nawanshahr ਤੋਂ, ਬਲਾਚੌਰ, ਬੰਗਿਆਂ ਤੋਂ ਜਾਂ ਇਧਰੋਂ ਔੜ ਤੋਂ ਤੇਲ ਖਰਚ ਕੇ ਆਉਂਦਾ, ਉਹਨੂੰ ਕੁਛ ਨਾ ਕੁਛ ਫਾਇਦਾ ਤਾਂ ਮਿਲੂਗਾ।
ਹਾਂਜੀ ਜੀ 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 ਭਾਜੀ ਬਿਲਕੁਲ ਫਾਇਦਾ, 2x4 size ਦਾ ਰੇਟ 550 ਥੱਲੇ ਕੋਈ ਦਿੰਦਾ ਹੀ ਹੈ ਨਹੀਂ, ਇਹ ਆਪਣਾ ਰੇਟ ਆ 475।
ਸਿੱਧਾ 75 ਰੁਪਏ ਦਾ।
ਔਰ ਇਹਦੀ ਅਸੀਂ ਪਹੁੰਚ ਵੀ ਕਰਦੇ ਹਾਂ, ਮੰਨ ਲਓ ਜੇ ਤੁਹਾਡੀ 30-35 ਪੇਟੀਆਂ ਹੈਗੀਆਂ, ਸਿੱਧੀ ਪਹੁੰਚ ਹੈ, ਚਾਹੇ ਤੁਸੀਂ ਬਲਾਚੌਰ ਲੈ ਲਓ, ਔੜ ਲੈ ਲਓ, ਪਹੁੰਚ ਆ ਭਾਜੀ।
ਅੱਛਾ, ਫਲੋਰ ਮੰਨ ਲਓ ਕਮਰੇ 'ਚ ਸਟੈਂਡਰਡ ਜਿਹੜਾ ਸਾਈਜ਼ ਹੁੰਦਾ, ਕਿੰਨੇ ਕੁ ਪੇਟੀਆਂ ਲੱਗ ਜਾਂਦੀਆਂ?
ਹਾਂਜੀ ਜੀ ਭਾਈ ਦੇਖੋ, ਜੇ 12 ਬਾਏ 12 ਦਾ ਕਮਰਾ ਹੋਵੇ, 144 ਫੁੱਟ ਹੋ ਗਿਆ, ਉਹ 9 ਡੱਬੇ ਲੱਗਣੇ ਸਾਰੇ ਭਾਜੀ। ਇੱਕ ਪੇਟੀ ਦੀ ਸਟਾਰਟਿੰਗ ਦੀ ਵੀ ਲਾ ਲਓ ਤਾਂ ਵੀ 10 ਲੱਗੇ ਜੀ।
ਮਤਲਬ ਫਿਰ ਵੀ 750 ਦਾ ਫਾਇਦਾ ਤਾਂ ਹੈਗਾ ਨਾ।
ਜੇ 75 ਰੁਪਏ ਨਵੇਂ ਸ਼ਹਿਰ ਦੇ ਹਿਸਾਬ ਨਾਲ ਗੱਲ ਕਰੀਏ, ਤੁਸੀਂ ਕਹਿੰਦੇ ਘੱਟ ਤੋਂ ਘੱਟ 550 ਰੇਟ ਹੈਗਾ, ਤੁਸੀਂ 475 ਦਿੰਦੇ ਆ, ਤਾਂ ਇੱਕ ਕਮਰੇ ਮਗਰ 1000 ਰੁਪਏ ਦਾ ਫਾਇਦਾ ਹੈਗਾ।
ਜੀ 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 ਹਾਂਜੀ ਹਾਂਜੀ ਜੀ ਜੀ ਭਾਜੀ, ਆਰਾਮ ਨਾਲ ਪੈਂਦਾ ਭਾਜੀ।
ਔਰ ਕੁਆਲਿਟੀ
ਕੁਆਲਿਟੀ ਇੱਕ ਨੰਬਰ ਦੀ ਮੈਂ ਤੁਹਾਨੂੰ ਦਿਖਾਉਂਦਾ ਜੀ। ਆਹ ਦੇਖੋ, ਆਹ ਵੀ ਡਿਜ਼ਾਈਨ ਬਹੁਤ ਚੱਲਦਾ ਪਿਆ ਆਪਣੇ ਕੋਲ ਭਾਜੀ।
ਹੂੰ ਹੂੰ ਹੂੰ
ਆਹ ਦੇਖੋ ਜੀ, ਆਹ ਦੇਖੋ, ਪੂਰੀ ਹੈਵੀ ਟਾਇਲ ਹੈ, ਟੁੱਟੂਗੀ ਨਹੀਂ ਭਾਜੀ।
ਫਿਰ ਧਮਾਕਾ ਐ ਹੋਇਆ, ਮੈਂ ਕਿਹਾ ਟੁੱਟ ਗਈ, ਟੁੱਟੀ ਨਹੀਂ।
ਨਹੀਂ ਨਹੀਂ ਭਾਜੀ, ਪੂਰੀ ਹੈਵੀ ਟਾਇਲ ਹੈ ਭਾਜੀ।
ਆਹ ਡਿਜ਼ਾਈਨ ਹੈ ਨਾ।
ਇਹ ਡਿਜ਼ਾਈਨ ਹੈ ਭਾਜੀ। ਹਾਂਜੀ, ਨਹੀਂ ਨਹੀਂ ਭਾਜੀ, ਪੂਰੀ ਹੈਵੀ ਟਾਇਲ ਹੈ ਜੀ।
ਅੱਛਾ, ਮੈਂ ਕਿਹਾ ਟੁੱਟ ਗਈ। ਕਿਆ ਬਾਤ ਹੈ। ਆ ਵੀ ਕਰਕੇ ਦਿਖਾਓ।
ਡਿਜ਼ਾਈਨ ਵੀ ਐਨ ਪੱਥਰ ਵਾਂਗ ਆਉਂਦੇ ਭਾਜੀ ਇਹਦੇ ਵਿੱਚ, ਪੂਰਾ ਪੱਥਰ ਲੱਗੂ ਲੱਗਾ, ਟਾਇਲ ਨਹੀਂ ਟੁੱਟੂਗੀ ਭਾਜੀ।
ਹਾਂ, ਧਮਾਕਾ ਤਾਂ ਇੱਕ ਵਾਰੀ ਐ ਹੁੰਦਾ ਕਿ ਖਿੱਲਰ ਗਈ, ਪਰ ਖਿੱਲਰਦੀ ਨਹੀਂ। ਆਹ ਡਿਜ਼ਾਈਨ ਹੈ। ਅੱਛਾ, ਆਹ ਤੁਹਾਡੀ ਗੱਲ ਮੈਨੂੰ ਬਹੁਤ ਸੋਹਣੀ ਲੱਗੀ ਯਾਰ, ਮਾਰਬਲ ਵਰਗੀ ਲੱਗਦੀ ਆ।
ਹਾਂਜੀ ਜੀ ਜੀ ਬਿਲਕੁਲ ਭਾਜੀ,
ਅੱਛਾ, ਇਹਦੇ ਵਿੱਚ ਭਾਰ ਚੱਕ ਲੈਂਦੀ ਹੈ?
ਜਿੰਨਾ ਮਰਜ਼ੀ ਭਾਜੀ ਚੜ ਜਾਓ।
ਖੜ ਜਾਵਾਂ?
ਨਾ ਨਾ ਦੇਖੋ ਭਾਜੀ, ਕੋਈ ਚੱਕਰ ਹੀ ਨਹੀਂ, ਪੂਰੀ ਹੈਵੀ ਟਾਇਲ ਹੈ ਭਾਜੀ।
ਅੱਛਾ, ਮੈਂ ਕਿਹਾ ਮੇਰੇ ਪੱਲੇ ਨਾ ਨਾ ਪਾ ਦੇ ਕੇ ਤੋੜਦੀ।
ਨਹੀਂ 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 ਭਾਜੀ, ਪੂਰੀ ਹੈਵੀ ਟਾਇਲ ਹੈ ਭਾਜੀ, ਇਹ ਟਾਇਲ ਨਹੀਂ ਟੁੱਟੂ ਭਾਜੀ।
ਅੱਛਾ, ਫਲੋਰ ਤੇ ਲੱਗੀ ਤਾਂ ਐਂ ਲੱਗਣਾ ਮਾਰਬਲ ਲਾਇਆ।
ਬਿਲਕੁਲ ਭਾਜੀ, ਬਿਲਕੁਲ ਭਾਜੀ।
ਪੋਚਾ ਪੂਚਾ ਮਾਰਨਾ ਸੌਖਾ।
ਜਦੋਂ ਆਪਾਂ ਪੋਚਾ ਮਾਰਦੇ ਨੇ ਸ਼ਾਈਨਿੰਗ ਵਧਣੀ ਹੈ, ਕਿਉਂਕਿ ਗਲੋਸੀ ਟਾਇਲ ਹੈ ਇਹ।
ਹੂੰ ਹੂੰ ਠੀਕ ਹੈ, ਠੀਕ ਹੈ। ਹੋਰ ਦਿਖਾ ਦਿਓ ਇੱਕ ਅੱਧੀ।
ਬਿਲਕੁਲ ਭਾਜੀ,
ਯਾਰ ਡਿਜ਼ਾਈਨ ਤੁਹਾਡੇ ਕੋਲ ਬਹੁਤ ਸੋਹਣੇ ਆ।
ਬਿਲਕੁਲ ਭਾਜੀ। ਭਾਜੀ ਆਹ ਵਾਈਟ ਕੱਢਿਓ।
ਓਏ ਹੋਏ ਹੋਏ ਹੋਏ, ਯਾਰ ਆਹ ਕਮਰੇ 'ਚ ਲੱਗੀ ਹੋਵੇ ਹੈ, ਲੌਬੀ 'ਚ ਲੱਗੀ ਹੋਵੇ, ਰਿਸ਼ਤੇਦਾਰਾਂ ਨੇ ਕਹਿਣਾ, ਜੇ ਤੁਹਾਡੇ ਮੁੰਡੇ ਦਾ ਰਿਸ਼ਤੇ ਦੀ ਗੱਲ ਚੱਲ ਰਹੀ, ਕਹਿਣਾ ਇੱਥੇ ਹੀ ਕੁੜੀ ਵਿਆਹੋ ਹੈ।
ਬਿਲਕੁਲ ਭਾਜੀ, ਬਿਲਕੁਲ ਭਾਜੀ, ਬਿਲਕੁਲ। ਸ਼ਾਈਨਿੰਗ ਇੰਨੀ ਹੈ ਟਾਇਲ ਦੀ ਭਾਜੀ।
ਔਰ ਰਿਸ਼ਤੇਦਾਰ ਤੁਹਾਡੇ ਘਰ ਆ ਕੇ ਪੁੱਛਣਗੇ ਕਿ ਟਾਇਲ ਤੁਸੀਂ ਕਿੱਥੋਂ ਲਈ ਆ, ਫਿਰ ਦੱਸ ਦੇਣਾ ਜਿਹਨਾਂ ਨਾਲ ਬਣਦੀ ਆ ਕਿ ਕਿੱਥੋਂ ਲਈ ਆ, ਕ੍ਰਿਸ਼ਨ ਵਾਲੇ ਤੋਂ ਲਈ ਆ।
ਬਿਲਕੁਲ ਜੀ, ਕ੍ਰਿਸ਼ਨਾ ਟਾਇਲ ਤੇ ਲਈ
ਅੱਛਾ, ਇੱਧਰ ਗੱਲ ਕਰੀਏ,
17 18 ਦੀ ਟਾਇਲ ਆ, 6 ਪੀਸ ਇਹਦੇ ਵਿੱਚ ਹੁੰਦੇ ਆ, 9 ਫੁੱਟ ਮਾਲ ਆ ਭਾਜੀ।
ਲੱਗਦੀ ਕਿੱਥੇ ਆ?
ਇਹ ਭਾਜੀ ਬਾਥਰੂਮ 'ਚ ਹੀ ਲੱਗਦੀ ਹੈ।
ਇਹ ਵੀ ਬਾਥਰੂਮ ਲੱਗਦੀ। ਇੱਧਰ ਆ ਜਾਈਏ।
ਹਾਂਜੀ, ਇਹ ਐਲੀਵੇਸ਼ਨ ਟਾਇਲ ਆ ਭਾਜੀ।
ਅੱਛਾ ਜੀ, ਬੁੱਚ ਵਰਕ ਟਾਈਪ ਹੋ ਗਿਆ ਨਾ ਜੀ।
ਹਾਂਜੀ ਬਿਲਕੁਲ ਭਾਜੀ, ਹਾਂਜੀ ਐਲੀਵੇਸ਼ਨ ਟਾਇਲ ਭਾਜੀ, ਇਹ ਵੀ 155, 6 ਪੀਸ ਆ, 9 ਫੁੱਟ ਮਾਲ ਆ ਜੀ।
ਇਹਦਾ ਪ੍ਰਾਈਸ? ਇਹ ਨਹੀਂ ਕੋਈ ਨਹੀਂ ਸਸਤੀ ਦਿੰਦਾ।
ਨਹੀਂ ਹੈਗੀ ਆਪਣੇ ਕੋਲ ਹੁਣ ਮਾਰਕੀਟ 'ਚ ਦੁਕਾਨਦਾਰ ਕਹਿੰਦੇ ਵੀ ਬਾਹਰ ਧੁੱਪ ਪੈਣੀ, ਟਾਇਲ ਫਿੱਕੀ ਨਾ ਪੈ ਜਾਵੇ, ਉਹ 20 ਰੁਪਏ ਡੱਬਾ ਚੱਕ ਦਿੰਦੇ ਆ।
ਹੂੰ ਹੂੰ ਇਹਨੂੰ ਥੱਲੇ ਸਿੱਟ ਕੇ ਦਿਖਾ ਸਕਦੇ ਪੀਸ ਪਿਆ?
ਆਪਣਾ ਭਾਅ ਉਹੀ ਆ ਭਾਜੀ, 155 ਰੁਪਏ। ਹਾਂ ਬਿਲਕੁਲ ਭਾਜੀ, ਇਹਦਾ ਪੀਸ ਤਾਂ ਮੂਹਰੇ ਗੋਦਾਮ 'ਚ ਪਿਆ, ਵੈਸੇ ਤੁਹਾਨੂੰ ਆਹ ਸਾਈਜ਼ ਹੀ ਦਿਖਾ ਦਿੰਦੇ ਅਸੀਂ ਭਾਜੀ।
ਦਿਖਾਓ ਤਾਂ, ਕਿਉਂਕਿ ਜੀ
ਆਹ ਦੇਖੋ ਭਾਜੀ, ਟਾਇਲ ਨਹੀਂ ਟੁੱਟੂ ਭਾਜੀ
ਮਤਲਬ ਬਾਹਰ ਡਿਜ਼ਾਈਨ ਤੁਸੀਂ ਆਪ ਹੀ ਗੱਲ ਕਰ ਦਿੱਤੀ, ਧੁੱਪ 'ਚ ਫੇਡ ਤਾਂ ਨਹੀਂ ਹੋ।
ਜੀ। ਨਹੀਂ ਫੇਡ ਨਹੀਂ ਹੋਣਾ ਭਾਜੀ, ਜਿੰਨੀ ਮਰਜ਼ੀ ਧੁੱਪ ਆਵੇ, ਸਾਡੀ ਟਾਇਲਾਂ ਬਾਹਰੇ ਲੱਗੀਆਂ ਭਾਜੀ।
ਦੇਖੋ ਬਹੁਤੀ ਵਾਰ ਨਾ, ਅੱਛਾ ਜੀ, ਬਹੁਤੀ ਵਾਰ ਜਿਹੜੇ ਸਾਡੇ NRI ਵੀਰ ਆ, ਉਹ ਫਿਰ ਕੈਮਰੇ 'ਚ ਦੇਖਦੇ ਰਹਿੰਦੇ ਉਹਨਾਂ ਦੀ ਕੋਠੀ 'ਚ ਚਮਕ ਹੈ ਕਿ ਨਹੀਂ ਹੈ, ਸ਼ਾਈਨ ਰਹੂਗੀ।
ਜੀ ਜੀ ਨਹੀਂ, ਸ਼ਾਈਨਿੰਗ ਇਹੀ ਰਹੂਗੀ ਭਾਈ ਜੋ ਹੈ, ਬਸ ਇਹਨੇ ਸਫਾਈ ਮੰਗਣੀ, ਪਾਣੀ ਮਾਰੋ ਨਾਲੇ ਸਾਫ ਚਮਕਣ ਲੱਪਣੀ ਭਾਜੀ।
ਆ ਵੀ ਸਾਰੀਆਂ ਐਲੀਵੇਸ਼ਨ ਵਾਲੀਆਂ।
ਸਾਰੀ ਐਲੀਵੇਸ਼ਨ ਭਾਜੀ 155 ਰੁਪਏ ਰੇਟ, ਜਿਹੜੀ ਮਰਜ਼ੀ ਲਓ।
ਅੱਛਾ ਕ੍ਰਿਸ਼ਨਾ ਵੀਰ, ਆ ਜਿਹੜੀ ਟਾਈਲ ਆ ਇਹਦੇ ਨਾਲੋਂ ਵੱਖਰੀ ਲੱਗਦੀ ਆ, ਤਾਂ ਡਿਜ਼ਾਈਨ ਆ, ਪਰ ਇਹਨੂੰ ਟੱਚ ਕਰਦੇ ਫੀਲ ਵੀ ਹੁੰਦਾ।
ਹਾਂਜੀ ਜੀ, ਇਹ ਭਾਈ ਨੈਚੁਰਲ ਟਾਇਲ ਹੈ, ਪੱਥਰ ਟਾਈਪ ਆਉਂਦੀ ਹੈ ਇਹ ਟਾਇਲ ਵੀ, ਉਹਦੇ ਨਾਲੋਂ ਕਾਫੀ ਮੋਟੀ ਹੁੰਦੀ ਹੈ, ਸਟਰੋਂਗ ਹੁੰਦੀ ਹੈ ਇਹ।
ਇਹ ਵੀ ਐਲੀਵੇਸ਼ਨ ਤੇ ਲੱਗਦੀ ਆ, ਪਰ ਜਦੋਂ ਇਹ ਐਲੀਵੇਸ਼ਨ ਤੇ ਲੱਗ ਜਾਊ ਕੋਠੀ ਤਾਂ ਮਹਿਲ ਹੀ ਲੱਗਣਾ।
ਹਾਂ, ਇਹ ਐਲੀਵੇਸ਼ਨ ਹੈ ਭਾਜੀ ਜੀ। ਬਿਲਕੁਲ ਮਹਿਲ ਲੱਗਣਾ ਭਾਈ, ਨਾ ਜੋੜ ਦਾ ਪਤਾ ਲੱਗਦਾ, ਚੀਜ਼ ਦੇਖ ਕੇ ਪਤਾ ਲੱਗਦਾ ਵੀ ਚੀਜ਼ ਹੈਗੀ ਆ।
ਅੱਛਾ, ਜੋੜ ਦਾ ਵੀ ਨਹੀਂ ਪਤਾ ਲੱਗਦਾ।
ਨਹੀਂ, ਜੋੜ ਦਾ ਬਿਲਕੁਲ ਹੀ ਨਹੀਂ ਪਤਾ ਲੱਗਦਾ ਭਾਜੀ, ਦੇਖ ਲਓ।
ਫਿਰ ਇਹਦਾ ਪ੍ਰਾਈਸ ਤਾਂ ਜ਼ਿਆਦਾ ਹੋਣਾ।
ਹਾਂ, ਰੇਟ ਜ਼ਿਆਦਾ ਇਹਦਾ ਭਾਜੀ।
ਅੱਛਾ, ਮਾਰਕੀਟ 'ਚ ਕੀ ਪ੍ਰਾਈਸ ਹੈ?
ਭਾਈ ਮਾਰਕੀਟ ਦੇ ਵਿੱਚ ਇਹਦਾ ਰੇਟ 240 ਵੀ ਦੇਈ ਜਾਂਦੇ, 300, 325 ਹਨਾ, ਹਰ ਇੱਕ ਦਾ ਵੱਖੋ ਵੱਖ ਰੇਟ ਆ।
ਚੱਲਦਾ ਚੱਲਦਾ ਚੱਲਦਾ।
ਬਿਲਕੁਲ ਚੱਲਦਾ ਭਾਜੀ।
ਆਪਣੇ ਕੀ ਹੈ?
ਆਪਣਾ 185 ਰੁਪਏ ਭਾਜੀ।
ਜੇ ਕੋਈ ਭੈਣ ਭਰਾ ਕੋਈ ਗੁੰਜਾਇਸ਼ ਹੋਵੇ ਥੋੜੀ ਘਟਾ ਸਕਦੇ ਆ?
ਨਹੀਂ ਨਹੀਂ ਭਾਈ, ਆਪਣਾ ਫਿਕਸ ਰੇਟ ਹੈ ਭਾਜੀ, 185 ਰੁਪਏ ਮਾਰਕੀਟ 240, 325, 300।
ਸਾਡਾ ਕੋਈ ਨਾ। ਮਾਰਕੀਟ 'ਚ ਕਿੰਨਾ? ਪਤਾ ਕਰਕੇ ਆ ਜਾਣ।
ਹਾਂ, ਪਹਿਲਾਂ ਸਾਰੀ ਮਾਰਕੀਟ ਘੁੰਮ ਕੇ ਆਣ, ਫਿਰ ਮੇਰੇ ਕੋਲ ਮਾਲ ਲੈ ਕੇ ਜਾਣ, ਨਾਲੇ ਰੇਟ ਦਾ ਤਾਂ ਪਤਾ ਲੱਗੂਗਾ।
ਕਲਰ Rahon ਦੀ ਕਿ ਜ਼ਿਲ੍ਹੇ ਦੀ ਕਿ ਪੰਜਾਬ ਦੀ?
ਪੂਰੇ ਪੰਜਾਬ 'ਚ ਪਤਾ ਕਰ ਲੈਣ। ਪਤਾ ਕੀ, ਜੇ ਮੇਰੇ ਕੋਲ ਸਿੱਧਾ ਹੋਊਗਾ ਫਿਰ ਉਹਨਾਂ ਨੇ ਕਹਿਣਾ ਘੱਟ ਕਰਦਾ, ਰੇਟ ਦਾ ਪਤਾ ਨਹੀਂ ਲੱਗਣਾ। ਪਹਿਲਾਂ ਦੋ ਚਾਰ ਦੁਕਾਨਾਂ ਘੁੰਮਣ, ਫਿਰ ਪਤਾ ਲੱਗੂ ਵੀ ਚੀਜ਼ ਦਾ ਰੇਟ ਕੀ ਹੈ ਭਾਜੀ।
ਪਰ ਆਪਾਂ ਇਹ ਗੱਲ ਵੀ ਕਹਿ ਦਿੱਤੀ ਆ ਕਿ ਜੇ ਟੁੱਟੀ ਪੈਕਟ ਖੋਲ੍ਹੇ ਨਾਲ ਹੀ ਕੋਈ ਟੁੱਟੀ ਆ, ਉਹ ਤੁਹਾਡੀ ਆ।
ਜੀ, ਉਹ ਆਪਣੀ ਹੈ ਭਾਜੀ। ਹਾਂ, ਉਹ ਆਪਣੀ ਭਾਜੀ। ਹਾਂਜੀ ਹਾਂਜੀ
ਚਲੋ ਇੱਧਰ ਧਾਰਮਿਕ ਟਾਈਲਾਂ ਵੀ ਹੈਗੀ ਆ ਹਰ ਤਰ੍ਹਾਂ ਦੀ।
ਹਾਂਜੀ ਹਾਂਜੀ ਭਾਜੀ, ਇਹ ਜਗ੍ਹਾ ਤੇ ਲੱਗਦੀਆਂ ਭਾਜੀ।
ਠੀਕ ਹੈ ਜੀ, ਠੀਕ ਹੈ।
ਜੀ ਭਾਜੀ।
ਅੱਛਾ, ਆ ਮੈਂ ਪੜ੍ਹ ਰਿਹਾ ਜੀ, ਤੁਸੀਂ ਡੀਲਰ ਵੀ, ਆਥੋਰਾਈਜ਼ਡ ਡੀਲਰ ਵੀ ਹੋ?
ਹਾਂਜੀ ਭਾਜੀ।
ਇਹ ਮੈਂ ਸਵਾਲ ਲੈਣਾ ਵੀ ਸੀਗਾ, ਮੈਂ ਕਿਹਾ ਪਤਾ ਨਹੀਂ ਮਾਲ ਕਿੱਥੋਂ ਚੱਕ ਚੱਕ ਕੇ ਵੇਚੀ ਜਾਂਦੇ ਆ।
ਨਹੀਂ ਨਹੀਂ ਭਾਜੀ, ਹਾਂਜੀ, ਕੰਪਨੀ ਤੋਂ ਲਈਦਾ ਮਾਲ।
ਆਥੋਰਾਈਜ਼ਡ ਹੋ, ਠੀਕ ਹੈ।
ਹਾਂਜੀ
ਹੁਣ ਆਪਾਂ ਭਾਈ ਤੇਜ਼ੀ ਨਾਲ ਆਹ ਵਾਲੀ ਦਿਖਾ ਦਈਏ।
ਜੀ। ਬਾਥਰੂਮ ਦੀ ਟਾਇਲ ਹੈ ਜੀ, ਇਹਦੇ ਵਿੱਚ ਵੀ 6 ਪੀਸ ਹੈ, 9 ਫੁੱਟ ਮਾਲ ਹੈ ਜੀ।
ਯਾਰ ਤੁਹਾਡੇ ਕੋਲ ਡਿਜ਼ਾਈਨ ਬਹੁਤ ਸਾਰੇ ਆ, ਇਹ ਸਾਰੇ ਆਪ ਚੂਜ਼ ਕਰਕੇ ਲੈ ਕੇ ਆਉਂਦੇ ਹੋ ਕਿ ਜਿੰਨੇ ਹੁੰਦੇ ਕਹਿੰਦੇ ਸਾਰੇ ਹੀ ਪਾ ਦੇ?
ਬਿਲਕੁਲ ਭਾਜੀ। ਇਹਦਾ ਨਹੀਂ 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 ਭਾਜੀ, ਇਹ ਪਹਿਲਾਂ ਕੰਪਨੀ ਕੋਲ ਫੋਟੋਆਂ ਮੰਗਾਈ ਦੀਆਂ ਵਾ, ਜਿਹੜਾ ਪਸੰਦ ਆ ਉਹ ਮੰਗਾਈ, ਜਿਹੜਾ ਮਾਰਕੀਟ 'ਚ ਚੱਲੇ ਉਹ ਜੀ।
ਆਹ ਦਿਖਾਈ ਜਰਾ ਵੀ ਛੇਤੀ, ਕਿੰਨੇ ਸਾਰੇ ਡਿਜ਼ਾਈਨ ਆ, ਫੁੱਲ ਵਾਲੇ ਹੋ ਗਏ ਆ, ਛੋਟੇ ਫੁੱਲ ਵਾਲੇ ਹੋ ਗਏ। ਇਹ ਸਾਰੀ ਬਾਥਰੂਮ 'ਚ ਲੱਗਣ ਵਾਲੀ ਟਾਈਲ ਹੈ ਨਾ, ਸ਼ਾਨਦਾਰ ਹੈ।
ਬਿਲਕੁਲ ਭਾਜੀ, ਹਾਂਜੀ। ਇਹਦੇ ਹਾਂਜੀ, 6 ਪੀਸ ਆ।
ਅੱਛਾ, ਔਰ ਆਹ ਹੋਵੇ, ਆਹ ਡਿਜ਼ਾਈਨ ਹੋਵੇ, ਚਾਹੇ ਆਹ ਡਿਜ਼ਾਈਨ ਹੋਵੇ, ਚਾਹੇ ਪਿਛਲੇ ਹੋਣ, ਮਤਲਬ ਜਿਹੜਾ ਤੁਸੀਂ ਕਹਿੰਦੇ ਆ ਕਿ 7x5 ਦਾ ਬਾਥਰੂਮ ਸਾਰੀਆਂ 'ਚ 3000 'ਚ ਤਿਆਰ ਹੋ ਜੂ।
ਹਾਂਜੀ ਜੀ ਭਾਜੀ। ਹਾਂਜੀ ਹਾਂਜੀ। 3000 ਚ ਤਿਆਰ ਆ ਭਾਜੀ, 155 ਰੁਪਏ ਦੀ ਪੇਟੀ ਹੈ ਸਾਰੀ, 6 ਪੀਸ ਹੈ ਵਿੱਚ।
ਤਾਂ ਹੀ ਠੇਕੇਦਾਰਾਂ ਦੀ ਪਹਿਲੀ ਪਸੰਦ ਹੈ।
ਬਿਲਕੁਲ ਭਾਜੀ, ਪਹਿਲੇ ਆਪਾਂ ਨੂੰ ਦਿੰਦੇ ਠੇਕੇਦਾਰ ਜੀ।
ਇਹ ਟਾਈਲ ਕਿਹੜੀ ਦੇ ਬਾਰੇ ਜਾਣਕਾਰੀ ਦਿਓ।
ਭਾਜੀ, ਇਹ ਆਪਣੀ 2x2 ਦੀ ਹੁੰਦੀ ਹੈ, ਮੈਟ ਟਾਇਲ ਹੈ।
ਹੂੰ
ਇਹ ਜਿੱਦਾਂ ਵਿਹੜੇ 'ਚ ਵੀ ਲਾ ਲੈਂਦੇ ਆ ਤੇ ਕਮਰੇ 'ਚ ਵੀ ਲਾ ਲੈਂਦੇ ਆ।
ਹੂੰ
ਇਹ 340 ਰੁਪਏ ਦੀ ਪੇਟੀ ਹੈ, ਵਿੱਚ 16 ਫੁੱਟ ਮਾਲ ਆ। ਹੁਣ ਕਈ ਕਮਰੇ 'ਚ ਲਾਉਣ ਵਾਸਤੇ ਡਬਲ ਚਾਰਜ ਵੀ ਮੰਗਦੇ ਆ ਭਾਜੀ ਆਹ ਚੀਜ਼ਾਂ ਜੀ।
ਹੂੰ ਹੂੰ ਹੂੰ
ਇਹਦੀ ਪਰਤ ਡਬਲ ਹੁੰਦੀ ਜਿੱਦਾਂ ਭਾਜੀ, ਵੀ ਇਹ ਜਿੰਨੀ ਮਰਜ਼ੀ ਘਸੀ ਜਾਵੇ, ਥੱਲੇ ਉਹੀ ਚੀਜ਼ ਨਿਕਲੀ ਜਾਣੀ ਹੈ।
ਹੂੰ ਸੋਲਿਡ ਆ।
ਪੂਰੀ ਸੋਲਿਡ ਆ ਭਾਈ, ਤੁਹਾਨੂੰ ਸੋਲਿਡ ਦਿਖਾਈ ਦਿੰਦਾ, ਦੇਖੋ ਜੀ, ਪੂਰੀ ਹੈਵੀ ਹੈ, ਕੁਛ ਨਹੀਂ ਹੋਣਾ ਜੀ।
ਹੂੰ ਹੂੰ
ਆਹ ਦੇਖੋ ਜੀ, ਪੂਰੀ ਹੈਵੀ ਟਾਇਲ ਹੈ, ਕੋਈ ਇਹ 'ਚ ਦਿੱਕਤ ਨਹੀਂ ਹੈਗੀ ਭਾਜੀ, ਪੂਰੀ ਹੈਵੀ ਟਾਇਲ ਹੈ ਭਾਜੀ।
ਉਹ ਤੁਹਾਡੀ ਨੂੰ ਨਹੀਂ ਯਾਰ, ਤੂੰ ਹਲਕਾ ਮੈਂ ਚੜਦਾ।
ਨਹੀਂ ਨਹੀਂ, ਪੂਰੀ ਹੈਵੀ ਚੱਲ ਜਾਓ ਭਾਜੀ, ਪੂਰੀ ਹੈਵੀ ਟਾਇਲ ਹੈ, ਟਾਇਲ ਨਹੀਂ ਟੁੱਟੂ ਭਾਜੀ।
ਹੈ ਗੱਲਬਾਤ, ਹੈ ਗੱਲਬਾਤ। ਹੋਰ ਬੰਦਾ ਮੋਟਾ ਬੁਲਾ ਲਈਏ, ਆਈ ਜਰਾ ਯਾਰ ਆਈ।
ਬੁਲਾ ਲਓ ਭਾਜੀ, ਟਾਇਲ ਨਹੀਂ ਟੁੱਟੂਗੀ ਭਾਜੀ।
ਅੱਛਾ ਦੇਖ ਬ੍ਰਦਰ, ਤੂੰ ਤਾਂ ਪਤਲਾ, ਮੈਂ ਮੀਡੀਅਮ ਰੇਂਜ ਵਾਲਾ, ਤਾਂ ਵੀ ਟੁੱਟੀ ਆ, ਬੰਦਾ ਮੋਟਾ ਆ ਗਿਆ, ਉਹ ਡਰਦਾ, ਕਹਿੰਦਾ ਟੁੱਟ ਗਈ ਤਾਂ ਮੇਰੇ ਗੱਲ ਨਹੀਂ ਪਾਉਣੀ।
ਜੀ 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 ਜੀ। ਨਹੀਂ ਨਹੀਂ, ਬਿਲਕੁਲ ਭਾਜੀ। ਨਹੀਂ ਨਹੀਂ ਭਾਜੀ, ਨਹੀਂ ਪਾਉਂਦੇ,
ਸੈਂਟਰ 'ਚ ਖੜੀ ਯਾਰ, ਜੇ ਟੁੱਟ ਗਈ
ਉਹ ਸਾਡੀ ਹੈ ਭਾਜੀ।
ਬੇਸ਼ੱਕ ਕਾਮਯਾਬ ਹੋ ਗਿਆ ਬਈ, ਕਾਮਯਾਬ ਹੋ ਗਿਆ, ਹੁਣ ਜਾਣ ਕੇ ਨਹੀਂ ਤੋੜਨੀ। ਅੱਛਾ, ਪਾਰਕਿੰਗ ਵਾਲੀ ਜਿਹੜੀ ਟਾਇਲ ਆ?
ਭਾਜੀ ਆਹ ਹੁੰਦੀ ਵਿਹੜੇ ਦੀ ਜੀ, ਇਹ 16 ਬਾਏ 16 ਦੀ ਹੁੰਦੀ, 12 mm ਦੀ ਆ।
ਅੱਛਾ, ਪਾਰਕਿੰਗ ਵਾਲੀ ਆ।
ਹਾਂਜੀ ਹਾਂਜੀ ਭਾਜੀ, ਇਹ ਪੂਰੀ ਹੈਵੀ ਟਾਇਲ ਹੈ, ਵੀ ਨਹੀਂ ਟੁੱਟੂਗੀ ਭਾਜੀ। ਇਹ 'ਚ ਵੀ ਡਿਜ਼ਾਈਨ ਬਹੁਤ ਆਪਣੇ ਕੋਲ।
ਦੇਖ ਕ੍ਰਿਸ਼ਨਾ ਵੀਰ, ਇੱਕ ਗੱਲ ਆਪਾਂ ਸੱਚ ਬੋਲਣੀ ਆ, ਇੱਕ ਗੱਲ ਆਪਾਂ ਸੱਚ ਬੋਲਣੀ ਆ, ਹੱਕ ਸੱਚ ਦੀ ਗੱਲ।
ਜੀ। ਹਾਂਜੀ
ਟਾਇਲ ਤੁਹਾਡੀ ਆ ਬਹੁਤ ਸ਼ਾਨਦਾਰ ਪਈ ਆ, ਰੇਟ ਬਹੁਤ ਘੱਟ ਆ।
ਜੀ ਭਾਜੀ।
ਇਹੀ ਵਧੀਆ ਪੱਕਾ ਮਾਲ ਜਿਹੜੇ ਸਾਡੇ ਪਿਆਰੇ ਪਰਿਵਾਰਕ ਮੈਂਬਰ ਆਊਗੇ ਉਹਨਾਂ ਨੂੰ ਮਿਲੂਗਾ, ਕਿਤੇ ਬਾਅਦ 'ਚ ਕੋਈ ਧੋਖਾ ਤਾਂ ਨਹੀਂ ਹੋਊਗਾ?
ਭਾਜੀ ਬਿਲਕੁਲ। ਨਹੀਂ ਨਹੀਂ ਭਾਜੀ, ਡਬਲ ਚਾਰਜ ਮਾਰਕੀਟ 'ਚ ਪੁੱਛ ਕੇ ਆਣ 2x2 ਦਾ ਕੀ ਰੇਟ ਹੈ, ਆਪਣੇ ਕੋਲ 440 ਰੁਪਏ ਰੇਟ ਆ ਭਾਜੀ।
ਨਹੀਂ, ਰੇਟ ਮੈਂ ਮੰਨ ਗਿਆ ਤੁਹਾਡਾ ਬਹੁਤ ਸਸਤਾ ਆ, ਵਧੀਆ ਟਿਕਾਊ ਆ, ਰੇਟ ਤੁਹਾਡਾ ਵਾਜਬ ਆ, ਪਰ ਕੀ ਕੁਆਲਿਟੀ ਇਹੀ ਮਿਲੂਗੀ ਜਿਹੜੀ ਦਿਖਾਣੇ?
ਹਾਂਜੀ ਹਾਂਜੀ ਜੀ
ਕਿਸੇ ਨਾਲ ਕੋਈ ਧੋਖਾ ਤਾਂ ਨਹੀਂ ਹੋਊ?
ਨਹੀਂ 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 ਭਾਜੀ, ਚਾਹੇ ਜਦੋਂ ਮਾਲ ਲੈਣਾ ਆਉਂਦੇ ਆਪਣੀ ਪੇਟੀ ਖੋਲ੍ਹ ਕੇ ਦੇਖ ਲੈਣ
ਇਹ ਤਾਂ ਨਹੀਂ ਕਿ ਉੱਪਰ ਰੇਹੜੀ ਦੇ ਪਏ ਸੇਬ ਵਧੀਆ, ਥੱਲੇ ਲਿਫਾਫਾ ਗਲਿਆਂ ਦਾ ਚੱਕ ਕੇ ਦੇ ਦਿੱਤਾ, ਕਿਉਂਕਿ ਅਸੀਂ ਧੋਖਾ ਨਹੀਂ ਕਰਨਾ ਕਿਸੇ ਨਾਲ।
ਜੀ। ਨਹੀਂ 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 ਭਾਜੀ, ਮਾਲ ਇੱਕ ਨੰਬਰ। ਨਹੀਂ ਨਹੀਂ ਭਾਜੀ, ਮਾਲ ਇੱਕ ਨੰਬਰ ਦਾ ਮਿਲੇਗਾ।
ਜਿਹਨੇ ਆਉਣਾ ਭਰੋਸਾ ਕਰਕੇ ਆਉਣਾ, ਭਰੋਸਾ ਤੋੜਨਾ ਨਹੀਂ ਹੈ।
ਬਿਲਕੁਲ ਭਾਜੀ, ਹਾਂਜੀ। ਨਹੀਂ ਨਹੀਂ, ਚਲੋ ਜੀ।
ਕ੍ਰਿਸ਼ਨਾ ਭਾਜੀ, ਇੱਕ ਵਾਰੀ ਐਡਰੈਸ ਕਨਫਰਮ ਕਰ ਦਿਓ ਤੇ ਜਿਹੜੀਆਂ ਬਾਹਰ ਬਾਹਰ ਹੋਰ ਰੇਂਜ ਪਈ ਹੈ, ਵੈਰਾਈਟੀ ਪਈ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਭਾਜੀ, ਆਹ ਵੀ ਬਾਥਰੂਮ ਦੀ ਟਾਇਲ ਹੈ ਜੀ, ਇਹ ਵੀ ਵਾਟਰਪ੍ਰੂਫ ਮਾਲ ਹੈ, 155 ਰੁਪਏ 'ਚ।
ਅੱਛਾ, ਇਹ ਵੀ 155, ਠੀਕ ਹੈ।
ਹਾਂਜੀ ਹਾਂਜੀ।
ਆਹ ਜਿਹੜੀ ਸਿਨਰੀ ਆ, ਇਹ 500 ਵਾਲੀ ਹੈ ਨਾ?
ਇਹ ਸਿੰਦਰੀ 500 ਰੁਪਏ ਦਾ ਇੱਕ ਪੀਸ ਭਾਜੀ, 2 ਬਾਏ 4 ਦਾ ਜੀ। ਬਿਲਕੁਲ ਭਾਜੀ।
ਮੈਂ ਜਾਣ ਕੇ ਕਨਫਰਮ ਕੀਤਾ, ਮੈਂ ਕਿਹਾ ਅੰਦਰ 500 ਕਿਤੇ ਬਾਹਰ ਵੱਧ ਨਾ ਜਾਵੇ।
ਨਹੀਂ ਨਹੀਂ ਭਾਜੀ, 500 ਹੀ ਰਹੂਗਾ ਜੋ ਰੇਟ ਦੱਸਿਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਕ ਵਾਰੀ ਐਡਰੈਸ ਕਨਫਰਮ ਕਰ ਦਿਓ, ਆਪਣਾ ਫੋਨ ਨੰਬਰ ਦੇ ਦਿਓ ਜੀ।
ਭਾਜੀ, ਨੰਬਰ ਤਾਂ ਮੇਰਾ 78145 57585 ਭਾਜੀ।
ਠੀਕ ਹੈ ਜੀ,
ਹਾਂਜੀ, ਤੇ nawanshahr ਰੋਡ Rahon ਦੁਕਾਨ ਆ ਆਪਣੀ।
ਠੀਕ ਹੈ ਜੀ।
ਹਾਂਜੀ ਹਾਂਜੀ,
nawanshahr ਤੋਂ ਜਦੋਂ ਆਉਂਦੇ ਆ, ਜਿਹੜਾ welcome ਦਾ ਸਾਈਨ ਬੋਰਡ ਲੱਗਾ ਉਹਦੇ ਬਿਲਕੁਲ ਖੱਬੇ ਹੱਥ ਆ, ਜੇ Rahon ਤੋਂ ਆਉਂਦੇ ਤਾਂ ਸੱਜੇ ਹੱਥ ਆ।
ਬਿਲਕੁਲ ਖੱਬੇ ਹੱਥ ਆ ਦੁਕਾਨ, ਫਿਰ ਸੱਜੇ ਹੱਥ।
ਠੀਕ ਹੈ ਜੀ। ਫੋਨ ਨੰਬਰ ਇੱਕ ਵਾਰੀ ਫੇਰ ਤੋਂ ਬੋਲ ਦਿਓ।
78145 57585 ਜੀ।
ਜੇ ਕੋਈ ਭੈਣ ਭਰਾ ਇਹ ਕਹਿੰਦਾ ਕਿ ਸਾਨੂੰ WhatsApp ਤੇ ਟਾਈਲਾਂ ਦੀ ਇੱਕ ਵਾਰੀ ਫੋਟੋ ਭੇਜ ਦਿਓ, ਭੇਜ ਦੋਗੇ?
ਬਿਲਕੁਲ ਭੇਜ ਦਾਂਗੇ ਭਾਜੀ। ਹਾਂ ਬਿਲਕੁਲ ਸਰ।
ਉਹਦਾ ਕੋਈ ਖਰਚਾ ਤਾਂ ਨਹੀਂ?
ਨਹੀਂ ਨਹੀਂ, ਕੋਈ ਖਰਚਾ ਨਹੀਂ ਭਾਜੀ।
155 ਵਾਲੀ ਗੱਲ ਵੀ ਲਿਖ ਕੇ ਭੇਜ ਦੂੰਗੇ, ਵਧਾਉਣੇ ਨਹੀਂ ਆ ਫਿਰ।
ਹਾਂਜੀ ਹਾਂਜੀ, ਬਿਲਕੁਲ ਭਾਜੀ। ਨਹੀਂ ਨਹੀਂ ਭਾਜੀ, ਰੇਟ ਇਹੀ ਰਹੇਗਾ
ਚਲੋ ਠੀਕ ਹੈ। ਜਾਂਦੇ ਜਾਂਦੇ ਅਸੀਂ ਆਪਣੇ ਪਰਿਵਾਰਕ ਜੀਆਂ ਨੂੰ ਇਹ ਕਹਿਣਾ ਚਾਹੁੰਦੇ, ਇੱਧਰ ਆ ਜਾਓ ਕਿਉਂਕਿ ਦੁਕਾਨ ਵੀ ਦਿਖਾ ਦਈਏ। ਸ਼੍ਰੀ ਕ੍ਰਿਸ਼ਨਾ tiles ਆ, ਨੰਬਰ ਉਹਦੇ ਉੱਤੇ ਵੀ ਲਿਖਿਆ ਔਰ ਬਾਦਲ ਇਹਨਾਂ ਦਾ ਨਿਕਨੇਮ ਹੈ। ਤਾਂ ਪਰਿਵਾਰਕ ਜੀਆਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਬਹੁਤੀ ਵਾਰ ਲੋਕ ਇਹ ਸੋਚ ਲੈਂਦੇ ਕਿ ਯਾਰ ਘਰ ਬਣਾਉਣਾ, ਸੋਹਣਾ ਘਰ ਬਣਾਉਣਾ ਸੌਖਾ ਨਹੀਂ ਆ, ਤਾਂ ਇਹ ਵੀਰ ਤੁਹਾਡੀਆਂ ਮੁਸ਼ਕਿਲਾਂ ਨੂੰ ਸੌਖਾ ਕਰੇਗਾ ਕਿਉਂਕਿ ਪ੍ਰਾਈਸ ਬਹੁਤ ਜੈਨੂਅਨ ਆ, ਕੁਆਲਿਟੀ ਤੁਸੀਂ ਆ ਕੇ ਚੈੱਕ ਕਰ ਲੈਣੀ ਆ। ਸਭ ਤੋਂ ਵੱਡੀ ਗੱਲ ਜਿਹੜੀ ਇਹ ਕਹਿੰਦੇ ਆ ਕਿ ਤੁਹਾਨੂੰ ਆਪਾਂ ਇੱਕ ਜਿਹੜਾ ਪੈਕਟ ਦੇ ਦੇਣਾ, ਪੇਟੀ ਦੇ ਦੇਣੀ ਆ, ਜਦੋਂ ਤੁਸੀਂ ਖੋਲ੍ਹਦੇ ਜੇ ਟੁੱਟ ਭੱਜ ਆ ਉਹ ਵੀ ਇਹਨਾਂ ਦੀ ਆ, ਇਹ ਵਾਪਸ ਲੈ ਲੂਗੇ ਤੇ ਤੁਹਾਨੂੰ ਨਵੀਂ ਪੇਟੀ ਦੇ ਦੂਗੇ।
ਜੀ ਭਾਜੀ। ਇਹ ਸਾਡੀ ਹੈ। ਬਿਲਕੁਲ
ਇਹ ਸਭ ਤੋਂ ਖਾਸ ਗੱਲ ਹੈ। ਬਾਕੀ ਇਹ ਕਹਿੰਦੇ ਆ ਪੂਰੇ ਪੰਜਾਬ ਜਿੱਥੇ ਮਰਜ਼ੀ ਘੁੰਮ ਕੇ ਆ ਜਿਓ, ਤੁਹਾਡਾ ਤੇਲ ਖਰਚਾ ਫੇਰ ਬਚਾ ਦੇਣਾ ਔਰ ਤੁਹਾਨੂੰ ਖੁਸ਼ ਕਰਕੇ ਤੋਰਨਗੇ।
ਬਿਲਕੁਲ ਭਾਜੀ,
ਠੀਕ ਹੈ ਜੀ, ਹੋਰ ਕੋਈ ਗੱਲ ਕਹਿਣੀ?
ਬਿਲਕੁਲ ਭਾਜੀ। ਨਹੀਂ ਭਾਜੀ।
ਚਲੋ ਉਮੀਦ ਕਰਦੇ ਹਾਂ ਜਿਹੜੇ ਸਾਡੇ ਭੈਣ ਭਰਾ ਇੱਥੇ ਆਉਣਗੇ ਉਹਨਾਂ ਦੇ ਸੁਪਨਿਆਂ ਦੇ ਘਰ ਨੂੰ ਤੁਸੀਂ ਚਮਕਾ ਦੋਗੇ।
ਜੀ ਬਿਲਕੁਲ ਭਾਜੀ, ਹਾਂਜੀ।
ਠੀਕ ਹੈ ਕ੍ਰਿਸ਼ਨਾ, ਬਹੁਤ ਸ਼ੁਕਰੀਆ ਵੀਰ।
ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਬਣੇ ਰਹਿਣਾ ਵੀ ਤੈਨੂੰ ਛੋਟੇ ਵੀ dinesh suri camera person ਕੇ ਦੁੱਧ ਬੋਲਦੇ ਫਿਰ ਤੁਸਮਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।